ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਵੀਰ ਜੁੜੇ ਹੋਏ ਆ, ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਅੱਜ ਵਾਲੀ ਵੀਡੀਓ ਤੁਹਾਡੇ ਬਹੁਤ ਪਸੰਦ ਦੀ ਵੀਡੀਓ ਹੋਊਗੀ ਤੇ ਫਿਰ ਆਪਾਂ ਜਿਹੜੀ ਆ ਕੱਲੇ ਕੱਲੇ ਜਾਨਵਰ ਦੀ ਡਿਟੇਲ ਲੈ ਕੇ ਦੇਣੀ ਆ। ਪਹੁੰਚਿਆ ਹੋਇਆ ਮੈਂ ਇਸ ਟਾਈਮ ਮਿੱਤਰੋ ਮੋਗੇ ਜ਼ਿਲ੍ਹੇ ਦੇ ਇੱਕ ਮਾਣਮੱਤਾ ਨਗਰ ਤੇ ਮਸ਼ਹੂਰ ਨਗਰ ਆ, ਜਿਹਦਾ ਬਹੁਤ ਵੱਡਾ ਨਾਮ ਆ ਨਗਰ ਦਾ ਮਿੱਤਰੋ। ਮੈਂ ਖੋਸੇ ਕੋਟਲੇ ਪਿੰਡ ਦੇ ਵਿੱਚ ਆ। ਖੋਸੇ ਕੋਟਲੇ ਪਿੰਡ ਦੇ ਵਿੱਚ ਇੱਕ ਤੂਰ ਫਾਰਮ ਦੇ ਉੱਤੇ ਮੈਂ ਮੌਜੂਦ ਹਾਂ, ਜਿੱਥੇ ਫਾਰਮ ਵੀ ਇੱਕ ਅਜਿਹਾ ਵਾ ਮਿੱਤਰੋ, ਜਿੱਥੇ ਕਹਿਣ ਤੋਂ ਭਾਵ ਆ ਵੀ ਬਾਹਲੀਆਂ, ਕਿਉਂਕਿ ਮਾਲਕਾਂ ਵੱਲੋਂ ਇਹ ਗੱਲ ਆ ਵੀ ਤਾਰੀਫ ਜਿਹੜੀ ਉਹ ਜਾਨਵਰ ਹੀ ਕਰਾਉਂਦੇ ਆ, ਸਾਨੂੰ ਕਰਨ ਦੀ ਲੋੜ ਨਹੀਂ ਪੈਣੀ ਜਿਸ ਫਾਰਮ ਦੇ ਉੱਤੇ ਮੌਜੂਦ ਆ। ਤੇ ਮੇਰੇ ਹਿਸਾਬ ਦੇ ਨਾਲ ਵੀਡੀਓ ਵੀ ਇਸ ਫਾਰਮ ਦੀ ਪਹਿਲੀ ਵਾਰੀ YouTube ਦੇ ਉੱਤੇ ਪੈਣ ਲੱਗੀ ਆ ਤੇ ਪੈਣ ਲੱਗੀ ਆ ਤੇ ਜਾਣਕਾਰੀ ਵੀ ਤੁਹਾਡੇ ਲਈ ਭਰਪੂਰ ਹੋਊਗੀ। ਆਪਣੇ ਨਾਲ ਸੱਜੀਆਂ ਖੱਬੀਆਂ ਬਾਹਾਂ ਆਪਣੇ ਭਰਾ ਅੰਕਲ, ਵੱਡੇ ਛੋਟੇ ਭਰਾ ਬੈਠੇ ਹੋਏ ਆ, ਜਿਨ੍ਹਾਂ ਨੇ ਮੁਹੱਬਤ ਦੇ ਨਾਲ ਜੁੜੇ ਹੋਏ ਆ। ਕਿਉਂਕਿ ਮੈਂ ਜ਼ਿਕਰ ਫਿਕਰ ਤਾਂ ਕਰਦਾ ਹੁੰਦਾ ਇਹਨਾਂ ਚੀਜ਼ਾਂ ਦਾ, ਕਿਉਂਕਿ ਯਾਦਗਾਰੀ ਲਈ ਜਿਹੜੀਆਂ ਹੁੰਦੀਆਂ ਨਾ ਮਿੱਤਰੋ, ਉਹ ਚੀਜ਼ਾਂ ਫੋਟੋ ਦੇ ਵਿੱਚ ਰਹਿੰਦੀਆਂ। ਬਾਅਦ 'ਚ ਤਾਂ ਪਤਾ ਕੋਈ ਨਹੀਂ ਅੱਜ ਕਿੰਨੇ ਭਰਾ ਬੈਠੇ ਆ, ਕੀ ਹੋ ਜਾਣਾ ਅਗਲੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ ਆਪਾਂ ਨੂੰ। ਆਜੋ ਆਪਾਂ ਸ਼ੁਰੂਆਤ ਕਰਦੇ ਹੋਏ ਤੁਹਾਨੂੰ ਮਿਲਾਉਣੇ ਆ ਸਾਰੇ ਭਰਾਵਾਂ ਤੋਂ। ਪਹਿਲਾਂ ਆਪਾਂ ਇਕੱਲੇ ਇਕੱਲੇ ਭਰਾ ਤੋਂ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ ਭਾਈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਹ ਭਰਾ ਅੰਕਲ ਜੀ ਆਏ ਹੋਏ ਆ ਹਰਿਆਣੇ ਤੋਂ, ਹਨਾ ਜੀ? ਤੇ ਅੰਕਲ ਤੋਂ ਸ਼ੁਰੂਆਤ ਕਰਨੀ ਆ ਆਪਾਂ, ਦੀਪ ਸਿੰਘ ਪਿਊਜ਼ ਕਰਕੇ ਇੱਕ ਵਾਰੀ ਮੈਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਪਰਿਵਾਰ ਚੜ੍ਹਦੀ ਕਲਾ?
ਬਿਲਕੁਲ ਜੀ, ਠੀਕ ਠਾਕ।
ਚਲੋ ਮਾੜਾ ਜਿਹਾ ਉੱਚੀ ਬੋਲੀ ਜਾ ਜਾਣਕਾਰੀ ਮੈਂ। ਅੰਕਲ ਜੀ ਪਹਿਲਾਂ ਤਾਂ ਗੱਲ ਇਹ ਪਹਿਲਾ ਸਵਾਲ, ਅੱਜ ਫਿਰ ਕਿਵੇਂ ਸਬੱਬੀ ਮੇਲ ਕਰਤੇ?
ਹਾਂਜੀ, ਬਸ ਉਹੀ ਸਬਾਬੀ ਬਣ ਗਿਆ। ਕਾਫੀ ਯਾਰਾਂ ਮਿੱਤਰਾਂ ਦੇ, ਹੋਰ ਬੰਦਿਆਂ ਦੇ ਬਹੁਤ ਫੋਨ ਆਉਂਦੇ ਸੀ, ਮੈਸੇਜ ਆਉਂਦੇ ਸੀ ਵੀ ਤੁਸੀਂ ਵੀਡੀਓ ਨਹੀਂ ਬਣਾਉਂਦੇ ਆਪਦੇ ਫਾਰਮ ਦੀ, ਵੀ ਸਾਨੂੰ ਅਸੀਂ ਪਸ਼ੂ ਦੇਖਣੇ ਆ, ਬਾਹਰ ਬੈਠੇ ਆ ਜਾਂ ਹੋਰ ਜਿਹੜੇ ਮਿੱਤਰ ਸੀਗੇ, ਹਰੇਕ ਬੰਦੇ ਤੋਂ ਆਇਆ ਨਹੀਂ ਜਾਂਦਾ, ਕਈ ਆ ਕੇ ਦੇਖ ਜਾਂਦੇ ਸੀ।
ਜੀ ਜੀ ਜੀ, ਹਾਂ ਜੀ, ਨਹੀਂ ਜਾਇਆ ਜਾਂਦਾ ਜੀ। ਸੋਸ਼ਲ ਮੀਡੀਆ ਤੇ ਅਗਲਾ ਜਾਣਕਾਰੀ ਲੈ ਲੈਂਦਾ ਹਨਾ।
ਹਾਂਜੀ, ਬਸ ਆਪਣੀ ਵੀਡੀਓ ਸਨਸਨੀਵਾਲ ਨੇ, ਸੁਰਿੰਦਰ ਨੇ ਬਣਾਈ ਸੀ, ਉਹ ਵੀ ਜਦੋਂ ਜੱਟ ਲੈ ਕੇ ਗਏ ਸੀ, ਜੱਟ ਝੋਟਾ ਆਪਣੇ ਕੋਲੇ।
ਜੱਟ ਬੋਲ ਲੈ ਗਏ।
ਹਾਂਜੀ, ਤੇ
ਠੀਕ ਹੈ ਜੀ। ਉਦੋਂ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਪੰਜਾਬ ਦੇ ਜੇ ਕੋਈ ਇੱਕ ਅੱਧੇ ਚੈਨਲ ਤੇ ਭਾਵੇਂ ਹੋਵੇ, ਨਹੀਂ ਤਾਂ ਨਹੀਂ।
ਨਹੀਂ, ਉਹ ਉਸੇ ਨੇ ਦੋ ਵਾਰੀ ਬਣਾਈ ਸੀ। ਉਦੋਂ ਅਸੀਂ ਪਿੰਡ ਘਰ ਹੁੰਦਾ ਸੀ ਸਾਡਾ, ਉੱਥੇ ਬਣਾਈ ਸੀ ਘੇਰਾ ਉਹਨੇ, ਤੇ ਬਾਅਦ ਵਿੱਚ ਜਦ ਇਹਨੂੰ ਲੈ ਕੇ।
ਜੀ ਜੀ। ਇੱਥੇ ਤਾਂ ਥੋੜਾ ਟਾਈਮ ਹੀ ਹੋਇਆ ਅੰਕਲ ਜੀ ਆਏ ਨੂੰ, 3 ਸਾਲ ਹੋ ਗਏ।
ਹਾਂ, ਇੱਥੇ ਅਸੀਂ 3 ਸਾਲ ਹੋ ਗਏ।
ਪਹਿਲਾਂ ਉੱਥੇ ਪਿੰਡ ਦੇ ਵਿੱਚ ਹੀ ਸੀ ਨਾ।
ਹਾਂਜੀ, ਪਿੰਡ ਵਿੱਚ ਵੀ ਹੈਗਾ ਸਾਡਾ 2.5 ਕਨਾਲ ਦਾ ਘਰ, ਉੱਥੇ ਬਸ 12-13 ਪਸ਼ੂ ਹੁੰਦੇ ਸੀ।
ਠੀਕ ਹੈ ਅੰਕਲ ਜੀ, ਜਾਨਵਰ ਵੇਖ ਕੇ ਰੂਹ ਖੁਸ਼ ਹੋ ਗਈ ਪਹਿਲਾਂ ਤਾਂ ਗੱਲ, ਤੇ ਫਿਰ ਚਿਹਰੇ ਵੇਖ ਕੇ ਰੂਹ ਖੁਸ਼ ਹੋ ਗਈ, ਦੋਵੇਂ ਚੀਜ਼ਾਂ ਹੀ ਮਿਲ ਗਈਆਂ।
ਬਸ ਸਾਰੇ ਇਹਨਾਂ ਤੁਹਾਡੇ ਵਰਗਿਆਂ ਦੇ ਸਹਿਯੋਗ ਨਾਲ ਹੀ ਹੈ ਸਾਰਾ ਕੁਛ।
ਹਾਂ ਸਹੀ ਗੱਲ ਹੈ ਜੀ। ਚਲੋ ਸ਼ੁਕਰ ਪਰਮਾਤਮਾ ਦਾ।
ਹਾਂਜੀ,
ਭਰਾ ਹੁਣੀ ਆਏ ਹੋਏ ਆ ਮਿੱਤਰੋ ਹਰਿਆਣੇ ਤੋਂ, ਜਿਨ੍ਹਾਂ ਨੇ ਅੰਕਲ ਜੀ ਹੁਣਾਂ ਦੇ ਫਾਰਮ ਤੋਂ ਇੱਕ ਝੋਟੀ ਖਰੀਦੀ ਆ। ਝੋਟੀ ਵੀ ਤੁਹਾਨੂੰ ਦਿਖਾ ਦਿਆਂਗੇ। ਜਾਨਵਰ ਵੈਸੇ ਸਾਰੇ ਹੀ ਦਿਸਣਗੇ ਤੁਹਾਨੂੰ ਵੀਡੀਓ ਦੇ ਵਿੱਚ, ਕੱਲਾ ਕੱਲਾ ਜਾਨਵਰ ਦਿਸੂਗਾ। ਡਿਟੇਲ ਜਾਣਕਾਰੀ ਫੁੱਲ ਲਵਾਂਗੇ ਆਪਾਂ ਅੰਕਲ ਜੀ ਹੁਣਾਂ ਤੋਂ, ਕਦੋਂ ਤੋਂ, ਕਿਹੜੇ ਸੰਨ ਤੋਂ ਲੈ ਕੇ, ਕਿਉਂਕਿ ਮੈਨੂੰ ਫਿਲਹਾਲ ਇੰਨਾ ਕੁ ਜਾਣਕਾਰੀ ਦਾ ਪਤਾ ਕਿ ਇਸ ਫਾਰਮ ਦੇ ਵਿੱਚ ਜਿਹੜੇ ਜਾਨਵਰ ਆ ਨਾ ਮਿੱਤਰੋ, ਉਹਨਾਂ ਦੀ ਤਾਰੀਫ ਕਰਨ ਦੀ ਮੈਨੂੰ ਲੋੜ ਨਹੀਂ ਪੈਣੀ। YouTube ਦਾ ਇੱਕ ਵੀਡੀਓ ਦਾ ਜਿਹੜਾ ਸਿਲਸਿਲਾ ਤਾਂ ਹੈਗਾ ਹੀ ਹੈਗਾ, ਇਹ YouTube ਤੋਂ ਪਹਿਲਾਂ ਹੀ ਬਹੁਤ ਪਹਿਚਾਣ ਦਾ ਵੱਡਾ ਨਾਮ ਆ ਇਹਦਾ ਫਾਰਮ ਦਾ। ਅੰਕਲ ਜੀ ਕਿੰਨੇ ਜਾਨਵਰ ਅੱਜ ਫਾਰਮ 'ਚ?
50 ਜਾਨਵਰ ਆ ਜੀ ਹੁਣ ਆਪਣੇ ਕੋਲ।
ਆਪਣੇ ਕੋਲ ਨੀਲੀ ਰਾਵੀ ਦੀ ਅੰਕਲ ਜੀ ਸਾਰੇ?
ਹਾਂਜੀ, ਦੋ ਗਾਵਾਂ ਵਿੱਚ ਬਸ, ਇੱਕ ਗਹਿਰਾ ਤੇ ਇੱਕ ਜਰਸੀ, ਬਾਕੀ 48 ਨੀਲੀ ਰਾਵੀ ਦੇ।
ਇੱਕ ਗਿਰ ਗਾਂ ਤੇ ਇੱਕ ਜਰਸੀ, ਬਾਕੀ 48 ਨੀਲੀ ਰਾਵੀ ਦੇ। ਠੀਕ ਹੈ। ਅੱਛਾ ਅੰਕਲ ਜੀ, ਹੁਣ ਇਸ ਟਾਈਮ ਤੇ ਆਪਣੇ ਕੋਲ ਮਾਲੀ ਕਿੰਨੇ?
ਆਪਣੇ ਕੋਲੇ ਆ ਪੰਜ ਵੱਡੇ ਆ ਜੀ, ਦੋ ਛੋਟੇ ਆ ਜੀ, ਸੱਤ।
ਪੰਜ ਵੱਡੇ। ਪੰਜ ਵੱਡਿਆਂ ਦਾ ਨਾਮ ਕਿਹੜੇ ਕਿਹੜੇ ਆਪਣੇ ਕੋਲੇ?
ਆਪਣੇ ਕੋਲੇ ਸ਼ਹਿਨਸ਼ਾਹ ਪਾਕਿਸਤਾਨ ਇੰਪੋਰਟ ਆਈ ਜਿਹੜਾ ਬਾਦਲ ਸਾਹਿਬ ਲੈ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਉਹ ਲక్ష్ਮੀ ਡੇਅਰੀ ਫਾਰਮ ਤੇ ਜਾ ਵੜੇ, ਉਸ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਦਿੱਤਾ ਸੀਗਾ।
ਜੀ ਜੀ ਜੀ।
ਤੇ ਉਹਦਾ ਬੇਟਾ ਗਾਂ ਜੀ ਜੱਟ ਬੱਲ।
ਜੱਟ ਬੁੱਲ।
ਹਾਂਜੀ, ਜਿਹੜਾ ਭਾਗ ਮੱਝ ਦਾ, ਦੋਵਾਂ ਦਾ DNA ਹੋਇਆ ਉਹਦਾ, ਦੋਵਾਂ ਮਾਂ ਪਿਓ ਦੇ ਨਾਲ।
ਜੀ ਜੀ।
ਤੇ ਗਾਂ ਜੱਟ ਦਾ ਕੱਟਾ ਚੰਦਨ, ਜਿਹਦੀਆਂ ਹੁਣ ਤਿੰਨ ਕੱਟੀਆਂ ਆਈਆਂ।
ਚੰਦਨ। ਜੀ
ਬਾਕੀ ਆਪਣੇ ਕੋਲੇ ਮਰਦ ਬੁੱਲ ਸੀਗਾ, ਦੋ ਕੱਟੇ ਉਹਦੇ ਆਈ, ਤੇ ਇੱਕ ਹੋਰ ਕੱਟਾ ਉਹ ਆਪਾਂ ਗਿਫਟ ਕਰਨਾ ਗੁਰਦੁਆਰਾ ਸਾਹਿਬ, ਉਹ ਵੀ ਸ਼ਹਿਨਸ਼ਾਹ ਦਾ।
ਜੀ। ਠੀਕ ਹੈ ਮਹਾਰਾਜ ਜੀ। ਉਹ ਵੀ ਸ਼ਹਿਨਸ਼ਾਹ ਦਾ ਹੀ ਹੈ
ਹਾਂਜੀ, ਇੱਕ ਜੱਟ ਦਾ ਹੋਰ ਆ, ਉਹ ਹੀ ਆਪਾਂ ਬੁੱਢੀ ਮੱਝ ਲਈ ਸੀਗੀ 18ਵੇਂ ਸੂਏ।
ਜੀ।
ਤੇ ਬੁੱਢੀਆਂ ਮੱਝਾਂ ਲੈ ਲੈ ਕੇ ਇਹ ਬੱਚੇ ਤਿਆਰ ਕੀਤੇ ਆ ਜੀ, ਜਿਹੜੀਆਂ ਕਾਟੂ ਮਾਲ 'ਚ ਜਾਣੀਆਂ ਸੀਗੀਆਂ, ਜਾਂ ਉਹਨਾਂ ਬੰਦਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਦਿੱਤੀਆਂ ਤੇ ਜਾਂ ਜਿਨ੍ਹਾਂ ਨੇ ਲੈ ਕੇ ਭੇਜੀਆਂ ਜਾਂ ਦਵਾਈਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੂਰੀ ਮਦਦ ਕੀਤੀ ਪੈਸਿਆਂ ਦੇ ਵਿੱਚ ਵੀ, ਜਾਂ ਮੈਨੂੰ ਪਸ਼ੂ ਲੈਣ 'ਚ ਮੈਨੂੰ ਜਾਣਾ ਨਹੀਂ ਪਿਆ, ਲੈ ਕੇ ਭੇਜੀਆਂ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਸਾਰਿਆਂ ਦਾ, ਸ਼ੁਕਰੀਆ ਜੀ।
ਬਰੀਡ ਲਈ ਕਿਆ ਜੀ ਦੇਤੀਆਂ ਜੀ। ਜੀ, ਸਹੀ ਗੱਲ ਹੈ ਜੀ। ਜੀ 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 ਜੀ। ਸ਼ੁਕਰ ਹੈ ਅੰਕਲ ਜੀ, ਵੱਡੀ ਸੋਚ ਆ ਇਹ, ਨਹੀਂ ਤਾਂ ਅਗਲਾ ਕਹਿ ਦਿੰਦਾ ਵੀ ਮੰਨ ਲਾ 18-19 ਕਿਲੋ ਵਾਲੀ ਮੈਂ ਹੁਣ ਕੀ ਕਰੂਗੀ। ਤੁਸੀਂ ਮੰਨ ਲਓ ਕਹਿਣ ਤੋਂ ਭਾਵ ਆ ਵੀ ਬਰੀਡ ਆ ਜਿਹੜੀ 18ਵਾਂ ਸੂਏ ਵਾਲੀਆਂ ਮਈਆਂ ਤੋਂ
ਹਾਂਜੀ, ਮੈਂ ਦੋ ਥਣਾਂ ਵਾਲੀਆਂ ਵੀ ਲਈਆਂ ਜੀ, ਇੱਕ ਥਣ ਵਾਲੀ ਵੀ ਲਈ ਹੈ।
ਇੱਕ ਤਾਂ ਵੀ ਕੱਲੀ
ਵੀ ਜਿਹੜੀਆਂ ਮੱਝਾਂ ਨੇ ਮੇਲਿਆਂ ਤੇ ਦੁੱਧ ਚਵਾਇਆ ਸੀਗਾ ਜਾਂ ਪਿੰਡਾਂ ਪੱਧਰ ਤੇ ਚਵਾਇਆ, ਜਿਹੜੀਆਂ ਮਸ਼ਹੂਰ ਮੱਝਾਂ ਸੀਗੀਆਂ ਨਿਗਾਹ 'ਚ, ਕਈ ਤਾਂ ਹੁਣ ਵੀ ਜੇ ਅੱਜ ਨਿਗਾਹ 'ਚ ਕੀਤੀ ਆ, 2.5-3 ਸਾਲ ਬਾਅਦ ਮਿਲੀ ਮੈਨੂੰ।
ਜੀ। ਹਾਂ ਜੀ, ਜਿਹੜੀਆਂ ਤੁਹਾਡੀ ਨਿਗਾਹ ਦੇ ਵਿੱਚ ਸੀ 2.5-3 ਸਾਲ, ਕਿਆ ਬਾਤ ਹੈ,
ਹਾਂਜੀ, ਪਰ ਉਹਨਾਂ ਨੇ ਬੰਦਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਦੇ ਦਿੱਤੀਆਂ।
ਜਿਨ੍ਹਾਂ ਨੇ ਦੇਤੀਆਂ। ਇਹ ਮੰਨ ਲਓ ਦੇਖੋ, ਇੱਕ ਗੱਲ ਸੋਚਣ ਵਾਲੀ ਕਹਿਣ ਵਾਲੀ ਆ, ਕਿਉਂਕਿ ਮੰਡੀਆਂ ਦੇ ਵਿੱਚ ਆਪਾਂ ਜਾਂਦੇ ਆ ਜਦੋਂ ਕਦੇ ਵੀ ਤੁਸੀਂ ਪਸ਼ੂ ਮੰਡੀ ਲੱਗੀ ਹੋਵੇ ਗੇੜਾ ਮਾਰ ਕੇ ਆਉਂਦੇ ਆ, ਕਿਉਂਕਿ ਜਿਹੜਾ ਪਸ਼ੂ ਪਾਲਣ ਦੇ ਕਿੱਤੇ ਦੇ ਨਾਲ ਸ਼ੌਂਕੀ ਆ ਨਾ ਬੰਦਾ ਬਾਈ, ਉਹਨੂੰ ਇਹ ਚੀਜ਼ ਦਾ ਪਤਾ ਲੱਗ ਜੂਗਾ। ਇਸੇ ਤਰ੍ਹਾਂ ਦੀ ਕਹਾਣੀ ਅੰਕਲ ਜੀ ਹੁਣਿਆਂ ਦੀ ਇੱਕ ਕਹਾਣੀ ਆ ਪਿੰਡ ਦੀ, ਮੈਂ ਵੀਡੀਓ ਬਣਾ ਕੇ ਆਇਆ ਸੀ ਫਤਿਹਗੜ੍ਹ ਪੰਜਤੂਰ ਦੇ ਕੋਲੇ, ਅੱਜ ਤੋਂ 5-4 ਸਾਲ ਪਹਿਲਾਂ ਮੈਂ ਵੀਡੀਓ ਕੀਤੀ ਸੀ। ਉਹ ਮੈਂ ਲਫੰਡਰਾਂ ਵਾਲੇ ਵਿੱਚ ਚੜਿੱਕ ਮੰਡੀ ਤੋਂ ਬਾਈ ਨੇ ਉੱਥੋਂ ਖਰੀਦੀ, ਜਮਾਂ ਕੁਛ ਵੀ ਦੁੱਧ ਨਹੀਂ ਸੀ ਦਿੰਦੀ, ਕਹਿਣ ਤੋਂ ਭਾਵੇਂ ਅਸੀਂ ਵੀ ਇੱਕ ਖਤਮ ਵਾਲੀ ਗੱਲ ਸੀ, ਕਿਉਂਕਿ ਉਹ ਸੁਬਾਹ ਸੁਬਾਹ ਆ ਕੇ 5 ਵਜੇ ਉੱਥੇ ਵਿਕ ਗਈ ਸੀ ਮੁਸਲਮਾਨਾਂ ਨੂੰ, ਪਰ ਉਹਨਾਂ ਤੋਂ ਜਾਨ ਬਚਾ ਕੇ ਉਹ ਅੰਕਲ ਜੀ ਹੁਣੀ ਆਪਦੇ ਘਰੇ ਲੈ ਕੇ ਗਏ, ਉਹਨਾਂ ਨੇ ਜਾ ਕੇ ਉਹਦਾ ਟਰੀਟਮੈਂਟ ਕੀਤਾ, 27-28 ਕਿੱਲੋ ਦੁੱਧ ਦਿੱਤਾ ਉਹਨਾਂ ਨੇ। ਦੇਖੋ ਇਹ ਗੱਲਾਂ ਹੁੰਦੀਆਂ, ਕਈ ਵਾਰੀ ਹੀਰੇ ਵੀ ਆਪਾਂ ਗਵਾ ਲੈਂਦੇ ਹਾਂ ਬਾਈ। ਅੰਕਲ ਜੀ ਇੱਕ ਗੱਲ ਹੋਰ ਸੋਚਣ ਵਾਲੀ ਆ ਵੀ ਜਿਵੇਂ ਆਪਾਂ ਜਾਨਵਰ ਚੰਗਾ ਵੇਚ ਦਿੰਦੇ ਆ, ਫਿਰ ਵੇਚਣਾ ਸੌਖਾ, ਲੈਣਾ ਔਖਾ ਨਹੀਂ ਹੋ ਗਿਆ?
ਹਾਂਜੀ, ਲੈਣਾ ਤਾਂ ਬਹੁਤ ਹੀ ਮੁਸ਼ਕਲ ਆ ਜੀ।
ਬਹੁਤ ਮੁਸ਼ਕਲ ਆ
ਲੈਣਾ ਤਾਂ ਹੁਣ ਅਗਲਾ ਦੇਊ ਤਾਂ ਫੇਰ ਹੀ ਲਵਾਂਗੇ, ਵੇਚ ਤਾਂ ਜਦੋਂ ਮਰਜ਼ੀ ਰੇਟ ਘੱਟ ਕਰਕੇ ਦੇ ਦਿਓ।
ਫਿਰ ਵੇਚ ਤਾਂ ਜਦੋਂ ਸਹੀ ਗੱਲ ਹੈ।
ਲੈਣਾ ਤਾਂ ਹੁਣ ਅਗਲੇ ਤੇ ਡਿਪੈਂਡ ਆ ਵੀ ਆਪਾਂ ਨੂੰ ਦਿੰਦਾ ਕਿ ਨਹੀਂ ਦਿੰਦਾ।
ਠੀਕ ਹੈ ਅੰਕਲ ਜੀ, ਬਾਕੀ ਗੱਲਾਂ ਬਾਤਾਂ ਆਪਾਂ ਕਰਦੇ ਆ, ਭਰਾ ਹੁਣੀ ਵੀ ਲੇਟ ਹੁੰਦੇ ਆ।
ਆਪਾਂ ਅੱਜ ਝੋਟੀ ਵੇਚੀ ਆ ਫਿਰ ਇੱਕ, ਹਨਾ?
ਹਾਂਜੀ।
ਇਹ ਆਪਣੇ ਫਾਰਮ ਤੋਂ।
ਹਾਂਜੀ।
ਇਹਦੇ ਬਾਰੇ ਥੋੜਾ ਜਿਹਾ ਵਿਸਤਾਰ ਦੇ ਨਾਲ ਦੱਸ ਦਈਏ ਵੀ ਇਹ ਕਿਹੜੇ ਸੀਮਨ ਦੀ ਹੈ?
ਇਹ ਸੀਮਨ ਦੀ ਨਹੀਂ, ਇਹ ਮਰਦ ਸਾਹਣ ਸੀ ਆਪਣੇ ਕੋਲੇ, ਡਾਇਰੈਕਟ ਕ੍ਰਾਸ ਦੀ ਆਈ ਉਹਦੀ।
ਇਹ ਮਰਦ ਸਾਹਣ ਤੋਂ ਡਾਇਰੈਕਟ ਕ੍ਰਾਸ
ਹਾਂਜੀ, ਉਹ ਗੁਰਦੁਆਰਾ ਝਾੜ ਸਾਹਿਬ ਤੋਂ ਆਇਆ ਸੀ। ਉਹਨਾਂ ਬਾਬਿਆਂ ਦਾ ਬਹੁਤ ਹੀ ਧੰਨਵਾਦ ਜੀ ਜਿਨ੍ਹਾਂ ਨੇ ਮੈਨੂੰ ਹਾਂਜੀ।
ਝਾੜ ਸਾਹਿਬ ਬਾਬਿਆਂ ਦਾ। ਠੀਕ ਹੈ ਜੀ, ਤੋਂ ਸ਼ੁਕਰ ਹੈ ਬਾਈ, ਧੰਨਵਾਦ ਬਾਬਾ ਜੀ ਤੁਹਾਡਾ।
ਉੱਥੇ ਹੀ ਆਪਾਂ ਕੱਟਾ ਦੇਣਾ ਇੱਕ, ਉਹ ਵੇਖ ਕੇ ਗਏ ਸੀ ਇੱਥੇ।
ਜੀ।
ਉਹ ਉਹਨਾਂ ਨੂੰ ਹੁਣ ਛੱਡ ਕੇ ਆਉਣਾ ਥੋੜ੍ਹੇ ਦਿਨਾਂ ਤੱਕ।
ਉਹ ਉੱਥੇ ਝਾੜ ਸਾਹਿਬ ਕੋਲ ਦੇ ਕੇ ਆਉਣਾ।
ਹਾਂਜੀ, ਉਹ ਦੇ ਕੇ ਆਉਣਾ
ਠੀਕ ਹੈ ਜੀ, ਠੀਕ ਹੈ, ਚਲੋ ਸ਼ੁਕਰ ਹੈ ਜੀ। ਤੇ ਇਹ ਜਿਹੜੀ ਮੱਝ ਹੁਣ ਦਿੱਤੀ ਆਪਾਂ ਬਾਈਆਂ ਨੂੰ, ਇਹ ਫਿਰ ਬਾਈ ਹਰਿਆਣੇ ਤੋਂ ਆਇਆ ਜੀ?
ਹਾਂਜੀ, ਇਹ ਆਪਣੇ ਕੋਲੋਂ ਪਹਿਲਾਂ ਵੀ ਝੋਟੀ ਲੈ ਕੇ ਗਏ ਸੀ ਇੱਕ।
ਪਹਿਲਾਂ ਵੀ ਲੈ ਕੇ ਗਏ।
ਸਰ ਝੋਟੀ ਲੈ ਕੇ ਗਏ ਸੀਗੇ, ਉਹ ਧਨੌਲੇ ਮੇਲੇ ਤੇ ਵੀ ਬਹੁਤ ਵਧੀਆ ਦੁੱਧ ਕੱਢਿਆ ਉਹਨੇ।
ਠੀਕ ਹੈ ਜੀ।
ਤੇ ਇਹ ਉਦੋਂ ਦੇ ਮੈਨੂੰ ਕਹਿੰਦੇ ਸੀ ਕਿ ਵੀ ਜਦੋਂ ਤੂੰ ਇਹ ਝੋਟੀ ਦੇਣੀ ਹੋਈ ਤੇ ਉਦੋਂ ਸਾਨੂੰ ਦੱਸ ਕੇ ਦੇਈਂ।
ਜੀ। ਠੀਕ ਹੈ ਜੀ।
ਤੇ ਹੋਰ ਵੀ ਬੰਦੇ ਫਿਰਦੇ ਸੀ, ਫਿਰ ਆਪਾਂ ਪਹਿਲ ਇਹਨਾਂ ਦੀ ਰੱਖੀ।
ਨਹੀਂ, ਸਿਆਣੀ ਗੱਲ, ਜਿਨ੍ਹਾਂ ਨੇ ਸਮਾਂ ਉਡੀਕਿਆ ਨਾ, ਧੰਨਵਾਦ ਇਹਨਾਂ ਦਾ। ਅੱਛਾ ਅੰਕਲ ਜੀ, ਇਹ ਕਿੰਨਵਾਂ ਸੂਆ ਸੂ ਰਹੀ ਹੈ?
ਇਹ ਤੀਜੇ ਸੂਏ ਸੂਣੀ ਆ ਜੀ, ਹੁਣ ਇਹ 5.5 ਮਹੀਨੇ ਦੀ ਗੱਭਣ ਆ ਜੀ।
5.5 ਮਹੀਨਿਆਂ ਦੀ ਗੱਭਣ ਆ, ਤੀਜੇ ਸੂਏ ਨੇ ਸੂਣਾ।
ਹਾਂਜੀ।
ਇਹ ਤੇ ਇਹ ਕਿੰਨਾ ਦੁੱਧ ਤੇ ਚੱਲ ਗਈ ਸੀ ਆਪਣੇ ਕੋਲ?
ਇਹ ਸਾਡੇ ਕੋਲੇ ਪਹਿਲੇ ਸੂਏ ਇਹਨੇ 13.5 ਕਿਲੋ ਦਿੱਤਾ ਸੀ।
ਪਹਿਲੇ ਸੂਏ 13.5 ਕਿਲੋ ਆਪਣੇ ਫਾਰਮ ਤੇ ਦੁੱਧ ਰਿਕਾਰਡ ਕਰਵਾ ਦਾ। ਕਿਆ ਬਾਤ ਹੈ ਜੀ। ਅੱਛਾ, ਮਾਂ ਵਾਲੇ ਪੱਖ ਤੋਂ ਕਿਹੜੇ ਦੀ ਧੀ ਆ ਗਈ?
ਇਹ ਮੱਝ ਆਪਾਂ ਲਈ ਸੀਗੀ, ਸੁੰਨਵਾ ਵਾਲਿਆਂ ਤੋਂ ਲਈ ਸੀ।
ਸੁੰਨਵਾ ਵਾਲਿਆਂ ਤੋਂ।
ਹਾਂਜੀ, ਉਹ ਮੱਝ ਦੇ ਦੋ ਹੀ ਥਣ ਚੱਲਦੇ ਸੀਗੇ।
ਦੋ ਹੀ ਚੱਲਦੇ ਜੀ।
ਹਾਂਜੀ।
ਉਹਦੀ ਧੀ ਆ ਗਈ ਇਹ।
ਹਾਂਜੀ, ਉਹਦੀ।
ਪਿਓ ਵਾਲੇ ਪੱਖ ਤੋਂ ਵੀ ਚੰਗਾ ਬਲੱਡ ਹੋ ਗਿਆ, ਮਾਂ ਵਾਲੇ ਪੱਖ ਤੋਂ ਵੀ ਹੋ ਗਿਆ।
ਹਾਂਜੀ, ਹਾਂਜੀ।
ਫਿਰ ਮੰਨ ਲਓ ਹੁਣ ਅੱਗੇ ਇਹ ਗੱਭਣ ਕਿਹੜੇ ਤੋਂ ਕਰਾਈ ਹੋਈ ਹੈ ਜੀ?
ਇਹ ਜੱਟ ਦਾ ਕੱਟਾ ਜੀ ਜਿਹੜਾ ਚੰਦਨ, ਪਾਕਿਸਤਾਨੋਂ ਇੰਪੋਰਟ ਮੱਝ ਦਾ ਹੀ ਉਹ।
ਜੀ ਜੀ ਜੀ, ਚੰਦਨ ਤੋਂ ਗੱਭਣ।
ਹਾਂਜੀ, ਉਹ ਤੋਂ
ਕਿਆ ਬਾਤ ਹੈ ਜੀ। ਮੈਂ ਇੱਕ ਗੱਲ ਹੋਰ ਅੰਕਲ ਜੀ, ਮੰਨ ਲਓ ਜਿਵੇਂ ਤੁਸੀਂ ਅੱਜ ਆਪਾਂ ਬੈਠੇ ਹੋਏ ਆ, ਚਲੋ ਹਨਾ, ਮੰਨ ਲਓ ਜਾਨਵਰ ਤਾਂ ਤੁਹਾਡੇ ਨਿਗਾਹ ਦੇ ਵਿੱਚ ਮੇਰੇ ਹਿਸਾਬ ਨਾਲ ਜੇ ਕੋਈ ਆਇਆ ਤਾਂ ਇੱਥੇ ਹੀ ਵੇਖ ਕੇ ਗਿਆ ਹੋਊਗਾ, ਉਵੇਂ ਤਾਂ ਨਹੀਂ ਖਿਆਲ ਹੋਣਾ ਵੀ ਏਡਾ ਵੱਡਾ ਪੰਜਾਬ ਦੇ ਵਿੱਚ ਫਾਰਮ ਵੀ ਹੈਗਾ ਯਾਰ।
ਨਹੀਂ, ਵੱਧ ਤੋਂ ਵੱਧ ਦੁਨੀਆ ਪਈ ਜੀ।
ਅੱਛਾ ਜੀ।
ਮੈਂ ਆਪਦੀ ਤਾਰੀਫ ਨਹੀਂ ਕਰਦਾ ਗਾ, ਬਸ ਜਿਹੜੇ ਬੰਦਿਆਂ ਨੂੰ ਹੁਣ ਮੈਂ ਜੁੜਿਆ ਵਿਆ ਉਹਨਾਂ ਨੂੰ ਪਤਾ ਮੇਰੇ ਪਸ਼ੂਆਂ ਬਾਰੇ।
ਜੀ ਜੀ ਜੀ।
ਤੇ ਉਹ ਕਹਿ ਦਿੰਦੇ ਵੀ ਸਾਨੂੰ ਦਈਂ ਕੋਈ। ਕੱਟੇ ਤਾਂ ਕਾਫੀ ਜਾ ਵੜੇ, ਹੁਣ ਵੀ ਅੱਜ ਇੱਕ ਮੱਝ ਹੋਰ ਜਾਣੀ ਹੈ।
ਜੀ।
ਇਹ ਆਪਣਾ ਯਾਰ ਦੋਸਤ ਹੈ ਬਹੁਤ ਸਾਲਾਂ ਦੇ।
ਜੀ।
ਜਦੋਂ ਦੇ ਨੀਲੀ ਰਾਵੀ ਦੇ ਵਿੱਚ ਵੜੇ ਆ।
ਜੀ।
ਤੇ ਇਹਨਾਂ ਨੇ ਮੈਨੂੰ ਬੂਰੀ ਮੱਝ ਲੈ ਕੇ ਭੇਜੀ ਸੀਗੀ ਮੇਰੇ ਜਾਣ ਤੋਂ ਬਿਨਾਂ ਹੀ।
ਜੀ।
ਤੇ ਇੰਨੀ ਜ਼ਿਆਦਾ ਨਿਕਲੀ ਵੀ ਮੈਂ ਦੱਸ ਹੀ ਨਹੀਂ ਸਕਦਾ ਵੀ ਇੰਨਾ ਹੀ ਵਧੀਆ ਬਹੁਤ ਜ਼ਿਆਦਾ ਜੀ।
ਮੈਂ ਪੂਰੀ ਖਰੀ ਨਿਕਲੀ। ਜੀ ਜੀ ਜੀ।
ਇਹਨਾਂ ਨੇ ਆਪ ਹੀ ਖੁਦ ਲੈ ਕੇ ਭੇਜੀ, ਆਪ ਹੀ ਸਾਈ ਦਿੱਤੀ।
ਜੀ।
ਸਾਰਾ ਕੁਛ।
ਜੀ।
ਤੇ ਉਹ ਮੱਝ ਵੀ ਹਰਿਆਣੇ ਜਾ ਵੜੀ ਜੀ।
ਠੀਕ ਹੈ ਜੀ, ਠੀਕ ਹੈ, ਕਿਆ ਬਾਤ ਹੈ।
ਤੁਹਾਡੇ ਪਿੰਡ ਜਿਹੜਾ ਲਵਾਮੀ ਕੱਟਾ ਗਿਆ ਪ੍ਰਗਟ ਕੋਲੇ।
ਕਿੰਨੇ ਪਸ਼ੂ ਜਾ ਵੜੇ ਹੋਣਗੇ ਅੰਕਲ ਜੀ? ਪ੍ਰਗਟ ਕੋਲੇ।
ਉਸ ਮੱਝ ਦਾ ਜੀ ਜਿਹੜੀ ਇਹਨਾਂ ਨੇ ਲੈ ਕੇ ਭੇਜੀ ਸੀ।
ਜਿਹੜੇ ਬਾਈ ਨੇ ਬੂਰੀ ਮੱਝ ਲੈ ਕੇ ਭੇਜੀ ਸੀ, ਉਹਦਾ ਬੱਚਾ ਉਹ ਪ੍ਰਗਟ ਕੋਲ।
ਹਾਂਜੀ, ਬਹੁਤ ਸੋਹਣਾ ਕੱਟਾ ਜੀ ਉਹ।
ਬਹੁਤ ਸੋਹਣਾ ਤਿਆਰ ਮੈਂ ਨਾ ਆਉਣ ਵਾਲੇ ਸਮੇਂ ਦੇ
ਉਹ ਵੀ ਹੁਣ ਕਈ ਬੰਦੇ ਮੇਰੇ ਨਾਲ ਚਾਰ ਪੰਜ ਬੰਦੇ ਗੁੱਸੇ ਹੋ ਗਏ।
ਉਹ ਕੱਟੇ ਪਿੱਛੇ?
ਹਾਂਜੀ, ਕੱਟੇ ਪਿੱਛੇ। ਉਹ ਫਿਰ ਬੰਦੇ ਇੱਕ ਦਾ ਵੀ ਇੰਨਾ ਜ਼ੋਰ ਪਿਆ ਵੀ ਉਹ ਮੈਨੂੰ ਦੇਣਾ ਪਿਆ।
ਨਹੀਂ। ਚਲੋ ਇੱਕ ਗੱਲ ਤਾਂ ਇੱਕ ਗੱਲ ਹੋਰ ਵੀ ਹੈ ਜੀ ਅੰਕਲ ਜੀ, ਉਹ ਬੰਦਾ ਜਿੰਨੀ ਉਹਨੇ ਰੂਹ ਨਾਲ ਉਹ ਕੱਟੇ ਦੀ ਸੇਵਾ ਕੀਤੀ ਹੈ ਨਾ, ਕਿਤੇ ਤੁਸੀਂ ਗੇੜਾ ਵਿੱਚ ਵੈਸੇ ਤਾਂ ਤੁਹਾਨੂੰ ਫੋਟੋਆਂ ਫਾਟੋਆਂ ਪਾਉਂਦਾ ਰਹਿੰਦਾ ਹੋਊਗਾ, ਰਾਬਤਾ ਕਾਇਮ ਹੋਊਗਾ ਤੁਹਾਡੇ ਨਾਲ, ਪਰ ਰੂਹ ਖੁਸ਼ ਹੋ ਜਾਂਦੀ ਕੱਟੇ ਨੂੰ ਵੇਖ ਕੇ।
ਹਾਂਜੀ। ਵਧੀਆ ਰਹੂਗਾ ਜੀ, ਨਾਂ ਬਣਾ ਦੂ ਉਹਦਾ ਜੀ।
ਹਾਂ, ਬਣਾ ਦੂਗਾ ਜੀ। ਮਿਹਨਤ ਵੀ ਉਹ ਮੁੰਡਾ ਬਹੁਤ ਚਿਰ ਤੋਂ ਕਰਦਾ।
ਹਾਂਜੀ, ਉਹ ਪਾਕਿਸਤਾਨੋਂ ਇੰਪੋਰਟ ਝੋਟੇ ਦਾ ਹੀ ਸ਼ਹਿਨਸ਼ਾਹ ਦਾ।
ਹਾਂ, ਠੀਕ ਹੈ, ਕਿਆ ਬਾਤ ਹੈ ਜੀ। ਅੱਛਾ ਅੰਕਲ ਜੀ, ਫਿਰ ਜਿਹੜੇ ਵੀਰੇ ਹੁਣੀ ਹਰਿਆਣੇ ਤੋਂ ਆਏ ਆ, ਕਿਹੜੇ ਪਿੰਡ ਤੋਂ ਆਏ ਹੋਏ ਆ?
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਪਹਿਲਾਂ ਤਾਂ ਤੇਰਾ ਭਰਾ ਪੰਜਾਬ ਪਹੁੰਚਣ ਤੇ ਸਾਡੇ ਕੋਲ ਧੰਨਵਾਦ ਜੀ ਆਇਆਂ ਨੂੰ।
ਨਹੀਂ, ਮਿਹਰਬਾਨੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਭਰਾ, ਸਿਹਤਾਂ, ਘਰ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਸਭ?
ਹਾਂ, ਸਭ ਬਿਲਕੁਲ ਵਧੀਆ ਜੀ। ਹਾਂਜੀ ਹਾਂਜੀ।
ਚਲੋ ਸ਼ੁਕਰ। ਅੱਛਾ ਬ੍ਰਦਰ, ਫਿਰ ਅੰਕਲ ਨਾਲ ਕਿਵੇਂ ਰਾਬਤਾ ਬਣ ਗਿਆ?
ਸਾਡੀ ਬਸ ਯਾਰੀ ਦੋਸਤੀ ਲਾ ਲਓ ਜੀ ਕਾਫੀ ਸਾਲ ਤੋਂ, 3-4 ਸਾਲ ਤੋਂ।
ਕਾਫੀ ਸਾਲ ਜੀ।
ਤੇ ਪਹਿਲਾਂ ਵੀ ਅਸੀਂ ਇਹਨਾਂ ਤੋਂ ਮੱਝ ਲੈ ਕੇ ਗਏ ਸੀ, ਜਿਹੜੀ ਆ ਅੱਜ ਲੈ ਕੇ ਗਏ ਆ।
ਜੀ।
ਇਹਦੀ ਵੱਡੀ ਭੈਣ ਜਿਹੜੀ ਉਹ ਸਾਡੇ ਕੋਲ ਹੀ ਆ ਜੀ।
ਇਹ ਮੱਝ ਦੀ?
ਹਾਂਜੀ।
ਠੀਕ ਹੈ ਬਈ। ਮੰਨ ਲਓ ਵੀ ਤੁਸੀਂ ਉਹ ਜਿਹੜੀ ਮੈਂਹ ਫਿਰ ਧਨੌਲੇ ਮੇਲੇ ਤੇ ਵੀ ਪਾਈ ਸੀ, ਕਿੰਨਾ ਦੁੱਧ ਕੱਢ ਗਈ ਸੀ ਉੱਥੇ?
ਹਾਂਜੀ ਹਾਂਜੀ। ਉੱਥੇ ਜੀ ਉਹਦਾ ਸੀਗਾ 19 ਕਿਲੋ 980 ਗ੍ਰਾਮ, 20 ਕਿਲੋ।
19 ਕਿਲੋ 980 ਗ੍ਰਾਮ। ਹਾਂ, ਮੈਨੂੰ ਪਹਿਲਾਂ ਮਗਰਲੀਆਂ ਚਵਾਈਆਂ ਦੀ ਥੋੜੀ ਜਿਹੀ ਘੱਟ ਗਈ, ਪਹਿਲਾਂ ਤਾਂ ਟਕਰਾਉਂਦੀ ਰਹੀ ਉਹ।
ਨਹੀਂ, ਸਾਡੀ ਤਾਂ ਸਟੇਬਲ ਰਹੀ ਹੈ ਜੀ 10 ਕਿਲੋ ਤੱਕ ਹੀ। ਤੇ ਹਾਂਜੀ ਹਾਂਜੀ।
ਉੱਥੇ ਹੀ ਸੀਗਾ ਮੈਂ ਪਹਿਲਾਂ। ਅੱਛਾ ਵੀਰੇ, ਕਿਹੜਾ ਪਿੰਡ ਆ ਗਿਆ ਆਪਣਾ ਹਰਿਆਣਾ ਦੇ ਵਿੱਚ?
ਸਾਡਾ ਪਿੰਡ ਹੈ ਜੀ ਰਸੂਲਪੁਰ, ਤਹਿਸੀਲ ਸਾਨੂੰ ਟੋਹਾਣਾ ਪੈਂਦੀ ਹੈ ਤੇ ਡਿਸਟ੍ਰਿਕਟ ਫਤਿਹਾਬਾਦ ਹੈ ਜੀ।
ਰਸੂਲਪੁਰ, ਫਤਿਹਾਬਾਦ ਤੋਂ।
ਇਕਬਾਲ ਸਿੰਘ ਮੇਰਾ ਨਾਮ ਹੈ ਜੀ।
ਇਕਬਾਲ ਸਿੰਘ। ਇਕਬਾਲ ਵੀਰੇ, ਫਿਰ ਤੁਸੀਂ ਕਿੰਨੇ ਡੰਗਰ ਰੱਖੇ ਹੋਏ ਆ ਉੱਥੇ?
ਸਾਡੇ ਕੋਲ ਤਾਂ 4-5 ਹੀ ਪਸ਼ੂ ਨੇ, ਸ਼ੌਂਕ ਹੀ ਰੱਖਦੇ ਆ, ਕੋਈ ਉਹ ਡੈਰੀ ਦਾ ਕੰਮ ਨਹੀਂ।
ਡੈਰੀ ਦਾ ਵੀ ਮੰਨ ਲਾ ਇੱਕ ਪੈਰ ਬਾਈ ਪੈਰ ਵਧਣ ਦੀ ਨਾਲ ਬਰੀਡ ਬਾਈ ਇੱਕ ਪਾਸੇ ਧਿਆਨ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਵੀਰੇ, ਇੱਕ ਗੱਲ ਹੋਰ ਵੀ ਹੋਊ, ਤੁਹਾਡੇ ਉਧਰ ਮੋਹਰਾ ਦਾ ਜਿਵੇਂ ਚੜ੍ਹਾਈ ਵੱਧਦਾ ਹਨਾ, ਆਪਾਂ ਕਹਿ ਦਿੰਦੇ ਜਦੋਂ ਇਧਰੋਂ ਨੀਲੀ ਰਾਵੀ ਚੰਗੀ ਮੈਂਹ ਜਾਂਦੀ ਹੋਊਗੀ, ਬਹੁਤ ਪ੍ਰਭਾਵ ਪੈਂਦਾ ਹੋਊਗਾ ਹਨਾ।
ਹਾਂਜੀ ਹਾਂਜੀ।
ਹੁਣ ਜਿਵੇਂ ਤੁਹਾਡੇ ਹਰਿਆਣੇ ਚੋਂ ਜੇ ਇੱਧਰ ਆ ਜੇ ਚੰਗੀ ਤਾਂ ਅਗਲਾ ਕਹਿੰਦਾ ਫਲਾਣੇ ਕੋਲੇ ਮੈਂ ਆ।
ਨਹੀਂ, ਸਹੀ ਗੱਲ ਹੈ ਜੀ। ਦੇਖੋ, ਗੱਲ ਤਾਂ ਜੀ ਨਸਲ ਤੇ ਹੀ ਗੱਲ ਹੈ।
ਜੀ
ਜੇ ਕੋਈ ਚੰਗੀ ਨਸਲ ਦੀ, ਚਾਹੇ ਹਰਿਆਣਾ ਤੋਂ ਪੰਜਾਬ ਆਵੇ, ਚਾਹੇ ਇੱਧਰੋਂ ਹੋ ਜਾਵੇ, ਨਸਲ ਤੇ ਤਾਂ ਦੇਖੋ ਹਰ ਕਿਤੇ ਚਰਚਾ ਹੋਣੀ ਹੈ ਜੀ।
ਜੀ ਜੀ। ਜੀ ਬਿਲਕੁਲ। ਅੱਛਾ ਬ੍ਰਦਰ, ਇੱਕ ਸਵਾਲ ਹੋਰ ਆ, ਜਿਵੇਂ ਤੁਹਾਨੂੰ ਕੀ ਫਰਕ ਲੱਗਦਾ ਨਸਲ ਤੇ ਇੱਕ ਆਮ ਮੈਂਹ ਦੇ ਵਿੱਚ? ਜਿਵੇਂ ਆਪਾਂ ਇੱਕ ਆਮ ਮੈਂਹ ਨੂੰ ਵੀ ਪੱਠੇ ਉਹੀ ਪਾਉਣੇ, ਨਸਲ ਵਾਲੀ ਮੈਂਹ ਨੂੰ ਵੀ ਪੱਠੇ ਪਾਉਣੇ, ਰਿਜ਼ਲਟ ਕਿਹੜੀ ਵਧੀਆ ਦਿੰਦੀ?
ਉਹ ਤਾਂ ਜੀ ਦੇਖੋ ਆਪਣੀ ਸੋਚ ਦੀ ਗੱਲ ਹੈ।
ਜੀ।
ਅਸੀਂ ਤਾਂ ਐਂ ਕਹਿੰਦੇ ਵੀ ਜਿੱਥੇ ਦੋ ਮੱਝਾਂ ਰੱਖਣੀਆਂ ਬੰਦੇ ਨੇ, ਇੱਕ ਰੱਖ ਲਓ ਵੀ, ਪਰ ਚੰਗੀ ਰੱਖੋ ਵੀ ਜਿਹਦਾ ਅੱਗੇ ਜਾ ਕੇ ਆਪਾਂ ਨੂੰ ਕੋਈ ਕੱਟਾ ਵੀ ਜਾਂ ਕੱਟੀ ਵੇਚਣੀ ਹੋਵੇ ਤਾਂ ਵਧੀਆ ਦੋ ਪੈਸੇ ਬਟਾਵੇ।
ਇੱਕ ਰੱਖ ਲਓ, ਬਿਲਕੁਲ। ਦੇਖੋ ਜੀ, ਇੱਕ ਮੈਂਹ ਲੱਖ ਰੁਪਈਏ ਦੀ ਇੱਕ ਆਮ ਆਉਂਦੀ ਹੈ, ਦੁੱਧ ਉਹ ਕਿੱਲੇ ਦੇ ਖੁਰਲੀ ਦੇ ਉਸੇ ਤੇ ਖੜ ਕੇ 12 ਕਿੱਲੋ ਦਿੰਦੀ ਹੈ।
ਹਾਂਜੀ
ਉਹਦੇ ਮਗਰ ਜਿਹੜਾ ਬੱਚਾ ਪਲ ਰਿਹਾ ਹੁੰਦਾ, ਉਹ ਵਿਕਦਾ ਵਾ 6 ਮਹੀਨਿਆਂ ਬਾਅਦ 30,000 ਦਾ, 40,000 ਦਾ, ਉਹ ਵੀ ਮੰਨ ਲਾ ਜੇ ਚੰਗਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਬਰੀਡ ਵਾਲੀ ਮੱਝ ਆ, ਉਹ ਦੁੱਧ ਵੀ ਆਪਾਂ ਨੂੰ ਲਗਾਤਾਰ 18-19 ਕਿਲੋ ਦੇ ਰਹੀ ਆ।
ਹਾਂਜੀ ਹਾਂਜੀ
ਉਹਦਾ ਬੱਚਾ ਵਾ ਜਿਹੜਾ, ਉਹਦੀ ਵੀ ਕੀਮਤ ਦਿਨੋਂ ਪਰ ਦਿਨੋਂ ਪਰ ਵੱਧਦੀ ਜਾਂਦੀ ਹੈ, ਘਟਦੀ ਤਾਂ ਹੈ ਨਹੀਂ, ਹਨਾ ਜੀ।
ਹਾਂਜੀ ਹਾਂਜੀ
ਤੇ ਪੱਠੇ ਤੇ ਸੇਵਾ ਉਹੀ ਟਾਈਮ, ਸਮਾਂ ਉਹੀ ਲੈਣਾ, ਇਹਨਾਂ ਨੇ ਵੀ ਉਹੀ ਲੈਣਾ ਤੇ ਉਹਨਾਂ ਨੇ ਵੀ ਉਹੀ ਲੈਣਾ।
ਹਾਂਜੀ ਹਾਂਜੀ। ਵੀ ਜੋ ਕਿਸੇ ਨੇ ਜੀ ਕੰਮ ਕਰਨਾ ਨਾ ਨਸਲ ਦੇ, ਤਾਂ ਆਪਦੀ ਉਹਦੀ ਨੀਂਹ ਵਧੀਆ ਹੋਣੀ ਚਾਹੀਦੀ ਹੈ, ਜੋ ਉਹਦੀ ਨਿਉ ਆ, ਤੇ ਉਹ ਫੇਰ ਹੀ ਬੰਦਾ ਕਾਮਯਾਬ ਹੋ ਸਕਦਾ ਜੀ, ਨਹੀਂ ਦੇਖੋ ਨਹੀਂ ਹੋ।
ਜੀ ਜੀ ਬਿਲਕੁਲ ਜੀ। ਨਹੀਂ ਤੇ ਨਹੀਂ। ਅਗਲਾ ਅੱਜ ਕੱਲ੍ਹ ਇਹ ਵੀਰੇ ਇੱਕ ਟ੍ਰੈਂਡ ਚੱਲਿਆ ਹੋਇਆ YouTube ਦੇ ਉੱਤੇ, ਹਰ ਇੱਕ ਬੰਦਾ ਲੰਮੀ ਜਿਹੀ ਲਿਸਟ ਬਣਾ ਲੈਂਦਾ, ਇੰਨੀ ਫੀਡ ਪੈ ਗਈ ਮੱਝ ਨੂੰ ਸਾਲ ਦੇ ਵਿੱਚ, ਇੰਨਾ ਦਾਣਾ ਪੈ ਗਿਆ, ਇੰਨਾ ਮੈਂਹ ਨੇ ਦੁੱਧ ਦਿੱਤਾ ਤੇ ਇੰਨਾ ਘੱਟ ਗਈ।
ਹਾਂਜੀ ਹਾਂਜੀ
ਪਰ ਮੈਂ ਉਹਨਾਂ ਨੂੰ ਇਹ ਚੀਜ਼ ਕਹਿਣਾ ਹੁੰਦਾ ਵੀ ਵੀਰੇ, ਤੁਸੀਂ ਇਕੱਲੀ ਲਿਸਟ ਨਾ ਮੇਨਟੇਨ ਕਰਿਆ ਕਰੋ, ਤੁਸੀਂ ਇਹ ਚੀਜ਼ ਵੀ ਵੇਖਿਆ ਕਰੋ ਵੀ ਸਾਡੇ ਘਰ ਦੇ ਵਿੱਚ ਜੇ 5 ਜੀ ਆ ਤੇ ਅੱਧਾ ਅੱਧਾ ਕਿਲੋ ਵੀ ਦੁੱਧ ਪੀਂਦੇ ਆ ਤਾਂ 2.5 ਕਿਲੋ ਦੁੱਧ ਤੁਹਾਡਾ ਉਹ ਤਾਂ ਬਚਾ ਗਈ ਨਾ।
ਹਾਂਜੀ ਹਾਂਜੀ।
ਤੇ ਬਚਤ ਤਾਂ ਵੀਰੇ ਹੈਗੀ ਹੈਗੀ ਇਸ ਕੰਮ ਦੇ ਵਿੱਚ।
ਨਹੀਂ, ਇਹ ਤਾਂ ਜੀ ਦੇਖੋ ਸ਼ੌਂਕ ਦੀ ਗੱਲ ਹੈ। ਜਿੱਥੇ ਕੋਈ ਸ਼ੌਂਕ ਹੋਵੇ ਉੱਥੇ ਸਾਰਾ ਕੁਝ ਕਰਨਾ ਵੀ ਪੈਂਦਾ, ਇਕੱਲੀ ਪੈਸਾ ਮੁੱਖ ਨਹੀਂ ਹੁੰਦਾ।
ਜੀ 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 ਜੀ
ਤੇ ਨਾ ਬਣਾਉਣ ਲਈ ਬੰਦੇ ਨੂੰ ਜੇ ਸ਼ੌਂਕ ਹੈ ਤਾਂ ਹੀ ਕੁਝ ਹੋ ਸਕਦਾ ਜੀ।
ਜੀ ਬਿਲਕੁਲ ਜੀ। ਤੇ ਇੱਕ ਗੱਲ ਹੋਰ ਆ ਵੀਰੇ, ਜਿਵੇਂ ਆਪਾਂ ਮੰਨ ਲਾ ਹੁਣ ਅੰਕਲ ਜੀ ਹੁਣਾਂ ਕੋਲੋਂ ਤੁਸੀਂ ਮੱਝ ਲੈ ਕੇ ਚੱਲੇ ਆ ਹਨਾ, ਪਹਿਲਾਂ ਵੀ ਤੁਸੀਂ ਇੱਕ ਲੈ ਕੇ ਗਏ, ਉਹ ਖਰੀ ਉਤਰੀ, ਹੁਣ ਦੂਜੀ ਦਾ ਵੀ ਥੋੜਾ ਇਹੀ ਸੀਗਾ ਵੀ ਲੈ ਕੇ ਜਾਣੀ ਤੇ ਇੱਥੋਂ ਹੀ ਲੈ ਕੇ ਜਾਣੀ, ਵੀ ਵਿਸ਼ਵਾਸ ਆ ਇੱਕ ਜਿਹੜਾ ਉਹ ਪੂਰਾ ਬਣ ਜਾਂਦਾ ਹੈ ਹਨਾ।
ਹਾਂਜੀ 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 ਹਾਂਜੀ।
ਬਾਕੀ ਅੰਕਲ ਹੁਣੀ ਵੀਡੀਓ ਵਾਡੀਓ ਤੋਂ ਤਾਂ ਬੜਾ ਡਰਦੇ ਆ ਹਨਾ ਅੰਕਲ ਜੀ।
ਤੇ ਚਰਚਾ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ ਕਿਉਂਕਿ ਇਹਨਾਂ ਦੀ ਚਰਚਾ ਪਹਿਲਾਂ ਆਮ ਹੀ ਹੈ ਬਾਈ।
ਨਹੀਂ, ਸਹੀ ਹੈ। ਇਹਨਾਂ ਦੇ ਵੈਸੇ ਲੋਕ ਤਾਂ ਜੀ ਬਰੀਡਰ ਆਪਦੇ ਮੂੰਹੋਂ ਬੋਲਦੇ ਆ।
ਜੀ।
ਇਹਨਾਂ ਦੇ ਜੋ ਵੀ ਪਸ਼ੂ ਆ ਉਹਨਾਂ ਨੂੰ ਦੱਸਣ ਆਪ ਹੀ ਦੱਸਦੇ ਆ ਵੀ ਸਾਡੇ ਕੀ
ਖੜੇ ਵੀ ਦੱਸਦੇ ਆਪਾਂ ਨੂੰ ਹੁਣ ਜੀ ਵੀ ਬਰੀਡ ਤਾਂ ਬਰੀਡ ਹੀ ਹੈ। ਐਂ ਜੇ ਲੱਗੀ ਜਾਂਦਾ ਜਿਵੇਂ ਕਿਸੇ ਪਾਕਿਸਤਾਨ ਦੇ ਨਿੱਕੇ ਜਿਹੇ ਪਿੰਡ ਦੇ ਵਿੱਚ ਆ ਗਏ ਹੁੰਦੇ। ਤਾਰ ਤੂਰ ਤਾਂ ਪਰ ਅੰਕਲ ਕੋਈ ਅੱਜ ਪਾਰ ਨਹੀਂ ਕੀਤੀ, ਐਂ ਤਾਂ ਉਹਦੀ ਗੱਡੀ ਦੀ, ਪਰ ਭੁਲੇਖਾ ਜਿਹਾ ਐਂ ਜੇ ਪਈ ਜਾਂਦਾ ਹਨਾ।
ਨਹੀਂ, ਬਹੁਤ ਚੰਗਾ ਰਵਾ ਜੀ ਇਹਨਾਂ ਕੋਲ।
ਹਾਂ, ਠੀਕ ਹੈ। ਤੇ ਇਹਦੇ ਵਿੱਚ ਧੰਨਵਾਦ ਅੰਕਲ ਜੀ ਦਾ ਬੜਾ ਬੜਾ ਧੰਨਵਾਦ ਕਰਦਾ ਮੈਂ ਇੱਕ ਵਾਰੀ ਫਿਰ ਤੋਂ, ਜਿਨ੍ਹਾਂ ਨੇ ਤੁਸੀਂ ਸਾਂਭੀ ਹੋਈ ਹੈ ਪੰਜਾਬ ਦੀ ਵਿਰਾਸਤ ਆਪਣੀ।
ਨਹੀਂ, ਬਹੁਤ
ਕੋਸ਼ਿਸ਼ ਕਰ ਰਹੇ ਆ ਜੀ।
ਹਾਂ, ਨਹੀਂ ਨਹੀਂ, ਸ਼ੁਕਰ ਆ ਜੀ, ਧੰਨਵਾਦ ਤੁਹਾਡਾ ਬਾਹਲਾ ਬਾਹਲਾ। ਤੇ ਵੀਰੇ ਫਿਰ ਖੁਸ਼ ਆ ਮਨ ਅੱਜ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਖੁਸ਼ ਹੈ।
ਤੇ ਫਿਰ ਪਹਿਲ ਵੀ ਤੁਹਾਨੂੰ ਹੀ ਦਿੱਤੀ ਬੰਦੇ ਦਾ ਅੰਕਲ ਹੋਰ ਵੀ ਬਹੁਤ।
ਸਾਡਾ ਪਿਆਰ ਵੀ ਲਾ ਲਓ ਜੀ ਬਹੁਤ ਜ਼ਿਆਦਾ ਹੈ।
ਠੀਕ ਆ।
ਤੇ ਆਪਣੇ ਘਰ ਵਾਲੀ ਗੱਲ ਹੀ ਹੈ।
ਠੀਕ ਹੈ। ਪਹਿਲਾਂ ਤਾਂ ਸਾਰੇ ਦਰਸ਼ਕ ਵੀਰ ਜਿਹੜੇ ਵੀਡੀਓ ਵੇਖਦੇ ਉਹਨਾਂ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਰੇ ਨਗਰ ਵੱਲੋਂ ਤੈਨੂੰ ਭਰਾਵਾ ਜੀ ਆਇਆਂ ਨੂੰ, ਤੇਰਾ ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਤੈਨੂੰ।
ਹਾਂਜੀ ਹਾਂਜੀ, ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਆ, ਪਾਰਟੀ ਜਦੋਂ ਮਰਜ਼ੀ ਦੇ ਦਿਓ, ਚੱਲ ਆਪਾਂ ਪਿੰਡ ਰੱਖ ਲੈਂਦੇ ਆ।
ਹਾਂਜੀ, ਬਹੁਤ ਧੰਨਵਾਦ। ਹਾਂਜੀ,
ਠੀਕ ਆ। ਤੇ ਲੈ ਵੀ ਮਿੱਤਰੋ, ਇਹ ਵੀਰ ਨੇ ਖਰੀਦੀ ਆ ਝੋਟੀ। ਪਹਿਲਾਂ ਵੀ ਬਾਈ ਤੋਂ ਇੱਕ ਝੋਟੀ ਲੈ ਕੇ ਗਿਆ ਸੀ ਵੀਰਾ, ਜਿਹੜੀ ਧਨੌਲੇ ਮੇਲੇ ਤੇ 20 ਕਿਲੋ ਦੇ ਆਸ-ਪਾਸ ਖੇਡੀ ਆ। ਸਾਰਿਆਂ ਨੂੰ ਪਤਾ
ਉਹ ਆਪਣੇ ਘਰ ਦਿੰਦੀ ਰਹੀ ਜੀ 23 ਕਿਲੋ ਦੁੱਧ ਤੱਕ।
ਘਰੇ 23 ਕਿਲੋ ਦੁੱਧ ਦਿੰਦੀ ਰਹੀ ਤੇ ਮੇਲੇ ਤੇ ਆ ਕੇ 20 ਕਿਲੋ ਤੇ ਮੈਂ ਉਪਰਾ ਵੀ ਮੰਨਿਆ ਸਟ੍ਰੈਸ
ਹਾਂ, ਦੂਸਰੇ ਸੂਏ ਜੀ। ਨਹੀਂ, ਧਨੌਲੇ ਮੇਲੇ ਉਦੋਂ ਜੀ ਉਹ ਆਪਣੀ 25-26 ਦਿਨਾਂ ਦੀ ਸੂਈ ਹੋਈ ਸੀ।
25-26 ਦਾ ਵੀ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਅਸੀਂ PDFA ਵੀ ਗਏ।
ਠੀਕ ਹੈ ਬਾਈ, ਠੀਕ ਜੀ
ਉੱਥੇ ਜਾ ਕੇ ਫਿਰ ਉਹ ਥੋੜ੍ਹੀ ਡਿਸਟਰਬ ਹੋ ਗਈ ਸੀ, ਕੁਛ ਸਾਨੂੰ ਸਫ਼ਰ ਬਹੁਤ ਦੂਰ ਦਾ ਪੈ ਗਿਆ ਸੀ ਤੇ ਕੁਛ ਸਾਨੂੰ ਇੰਨੀ ਨੌਲੇਜ ਵੀ ਨਹੀਂ ਸੀ ਜੀ ਮੇਲਿਆਂ ਦੀ।
ਜੀ, ਹਾਂ ਜੀ, ਨੌਲੇਜ ਵੀ ਨਹੀਂ ਸਹੀ। ਇਹ ਵੀ ਦੁੱਧ ਵਿੱਚ ਆਉਣ ਦਾ ਵੀ ਇੱਕ ਤਰੀਕਾ ਵੀ ਹੁੰਦਾ ਹਨਾ ਜੀ ਥੋੜਾ ਜਿਹਾ।
ਹਾਂਜੀ, ਨਹੀਂ ਸਾਨੂੰ ਇੰਨੀ ਨੌਲੇਜ ਸੀ। ਜਿਵੇਂ ਸਾਨੂੰ ਬਹੁਤ ਵਧੀਆ ਲੋਕ ਵੀ ਮਿਲੇ, ਸੱਜਣ ਮਿਲੇ, ਜਿਹੜੇ ਸਾਨੂੰ ਬਹੁਤ ਵਧੀਆ ਗਾਈਡ ਕਰਦੇ ਰਹੇ ਸੀ, ਉਹਨਾਂ ਦੀ ਬਦੌਲਤ ਹੀ ਮੇਲਿਆਂ ਤੱਕ ਹੈ ਜੀ।
ਸਹੀ ਹੈ ਜੀ ਜੀ ਜੀ, ਕਿਆ ਬਾਤ ਹੈ, ਜਿਉਂਦੇ ਰਹੋ ਵੀਰੇ, ਬੈਸਟ ਵਿਸ਼ੇਸ ਅੱਜ ਕੱਲ੍ਹ, ਕਿਉਂਕਿ ਸਮਾਂ ਹੀ ਇਹੋ ਜਿਹਾ, ਅਗਲਾ ਕਹਿੰਦਾ ਪਸ਼ੂ ਤਾਂ ਛੱਡੋ ਖੜਾ ਬਾਈ, ਜਿਹੜੀ ਬਾਪੂ ਦੀ 2-2.5 ਕਿੱਲੇ ਹੁੰਦੀ ਖੁੰਝੇ ਲਾ ਕੇ ਜਹਾਜ਼ ਚੜ੍ਹਨ ਵਾਲੇ ਪਾਸੇ ਰੱਖਿਆ ਵਾਲਾ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ
ਪਰ ਮੇਰੇ ਹਿਸਾਬ ਦੇ ਨਾਲ ਤਾਂ ਇਹ ਚੀਜ਼ਾਂ ਨਾ, ਮੈਂ ਤਾਂ ਇੱਥੋਂ ਦੀ ਸੋਚ ਰੱਖਦਾ ਵੀ ਜਿਹੜਾ ਬੰਦਾ ਇੱਥੇ ਵੀ ਮਿਹਨਤ ਕਰਦਾ ਭੁੱਖਾ ਨਹੀਂ ਮਰਦਾ।
ਨਹੀਂ ਨਹੀਂ, ਸਿਆਣੀ ਗੱਲ ਹੈ ਜੀ।
ਹਾਂ, ਕਿਉਂਕਿ ਮਿਹਨਤ ਤਾਂ ਕਰਨੀ, ਕਿਉਂਕਿ ਆਪਾਂ ਇੱਥੇ ਸਮਾਂ ਨਹੀਂ ਦਿੰਦੇ ਆਪਦੇ ਕੰਮ ਨੂੰ ਬਾਈ, ਗੱਲ ਇਹੀ ਆ।
ਹਾਂਜੀ ਹਾਂਜੀ
ਉੱਥੇ ਜਾ ਕੇ ਆਪਾਂ ਅਗਲੇ ਦੇ ਕੰਮ ਨੂੰ ਸਮਾਂ ਦੇ ਦਿੰਦੇ ਆ, ਉਹ ਆਪਣੀ ਕਮਾਈ ਬਣ ਜਾਂਦੀ, ਇਹੀ ਚੀਜ਼ ਹੁੰਦੀ ਹੈ।
ਹਾਂਜੀ ਹਾਂਜੀ,
ਤੇ ਜਿਹੜੀ ਝੋਟੀ ਆ ਦੀ ਇੱਕ ਵਾਰੀ ਕਰਾ ਦੇ ਦਰਸ਼ਨ ਪੁੱਤ ਮੇਰੇ, ਠਾ ਕੇ ਕਰਾਏ, ਭਾਵੇਂ ਆਪ ਹੀ ਠਾਲਾ। ਆਹ ਝੋਟੀ ਖਰੀਦੀ ਆ ਬਾਈ ਅੰਕਲ ਜੀ।
ਇਹਨਾਂ ਨੇ।
ਹਾਂ, ਕਰਦੇ ਗੱਲ। ਤੇ ਅੰਕਲ ਹੁਣ ਇੱਕ ਹੋਰ ਆਪਾਂ ਉਹਨਾਂ ਨਾਲ ਵੀ ਗੱਲ ਕਰ। ਚੰਗਾ ਵੀ ਵੀਰੇ, ਤੈਨੂੰ ਇੱਕ ਵਾਰੀ ਫਿਰ ਤੋਂ ਮੁਬਾਰਕਾਂ ਭਰਾ ਬਹੁਤ ਸਾਰੀਆਂ।
ਮਿਹਰਬਾਨੀ।
ਹਲ ਵੀਰੇ
ਆਜੋ ਜੀ, ਆਜੋ ਜੀ।
ਇੱਧਰ ਹੀ ਆ ਜਾਓ। ਲੈ ਵੀ ਪ੍ਰਗਟ ਤਾਂ ਹੋਣਾ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਬਹੁਤ ਤੁਸੀਂ ਆਪਣਾ ਸੁਣਾਓ, ਸਭ ਚੜ੍ਹਦੀ ਕਲਾ ਮਹਾਰਾਜ।
ਸਿਹਤਾਂ ਠੀਕ ਆ? ਚਲੋ ਸ਼ੁਕਰ। ਇੱਕ ਵਾਰੀ ਆਪਣਾ ਪਿੰਡ ਤੇ ਨਾਮ ਦੱਸ ਦਿਓ ਜੀ।
ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ
ਪਿੰਡ ਸਾਡਾ ਦਬੁਰਜੀ, ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਜੀ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਪੈਂਦਾ ਉਹ ਤਰਨਤਾਰਨ।
ਹਾਂਜੀ ਹਾਂਜੀ।
ਤੇ ਨੀਲੀ ਰਾਵੀ ਨਾਲ ਫਿਰ ਕਦੋਂ ਤੋਂ ਜੁੜੇ ਹੋਏ ਬਾਬਾ?
ਨੀਲੀ ਰਾਵੀ ਨਾਲ ਬਸ ਹੋ ਚਲੇ ਆ 4-5 ਸਾਲ।
4-5 ਸਾਲ।
ਜਦੋਂ ਦੇ ਬਾਈ ਹੁਣੀ ਨਾਲ ਜੁੜੇ, ਬਸ ਉਦੋਂ ਤੋਂ ਸਾਡਾ ਵੀ ਇੱਧਰ ਰੁਝਾਨ ਹੋ ਗਿਆ।
ਮਤਲਬ ਬਰੀਡ ਵਾਲੇ ਪਾਸੇ।
ਹਾਂਜੀ, ਬਰੀਡ ਪਾਸੇ।
ਠੀਕ ਹੈ ਜੀ। ਤੇ ਇੱਕ ਵੀਰੇ, ਇੱਕ ਗੱਲ ਹੋਰ ਆ, ਤੁਹਾਡੇ ਕੋਲ ਕਿੰਨੇ ਜਾਨਵਰ ਰੱਖੇ ਹੁਣ ਕਰ?
ਅਸੀਂ ਤੇ ਵੀਰ ਜੀ ਸ਼ੌਂਕੀਆ ਘਰੋਂ ਮਤਲਬ ਤਿੰਨ ਚਾਰ ਪਸ਼ੂ ਰੱਖਦੇ ਹਾਂ ਸ਼ੌਂਕ ਸ਼ੌਂਕ ਵਜੋਂ ਹੀ।
ਜੀ। ਸ਼ੌਂਕ ਵਜੋਂ।
ਤੇ ਪਹਿਲਾਂ ਵੀ ਬਾਈ ਜੀ ਤੋਂ ਥਰੂ ਹੀ ਮੱਝ ਖੜੀ ਬਹੁਤ ਵਧੀਆ ਨੀਲੀ ਰਾਵੀ ਦੀ।
ਜੀ। ਜੀ।
ਇੱਕ ਜੱਟ।
ਅੱਛਾ, ਇੱਕ ਜੱਟ ਦਾ ਕੱਟਾ ਖੜਿਆ, ਉਹ ਵੀ ਵਧੀਆ ਨਿਕਲਿਆ ਜੀ।
ਹਾਂਜੀ, ਕੱਟਾ ਖੜਾ ਸੀ ਪਹਿਲਾਂ। ਹਾਂਜੀ, ਬਹੁਤ ਵਧੀਆ। ਤੇ ਅੱਜ ਫੇਰ ਅਸੀਂ ਦੋ ਜੱਟ ਦੋ ਕੱਟੇ ਲਏ ਨੇ, ਇੱਕ ਮੱਝ ਲਈ।
ਠੀਕ ਜੀ, ਇੱਕ ਮੱਝ ਲਈ ਦੋ ਕੱਟੇ ਲਏ।
ਹਾਂਜੀ ਹਾਂਜੀ, ਦੋ ਕੱਟੇ ਲਏ।
ਠੀਕ ਹੈ ਬਈ, ਫਿਰ ਤੁਹਾਨੂੰ ਵੀ ਵਧਾਈਆਂ ਵੀ ਬੜੀਆਂ ਬੜੀਆਂ।
ਤੁਹਾਨੂੰ ਬਹੁਤ ਵਧਾਈਆਂ ਜੀ।
ਅੱਛਾ ਅੰਕਲ ਜੀ, ਇਹ ਵੀਰ ਜੀ ਉਹਨਾਂ ਨੇ ਪਹਿਲਾਂ ਝੋਟਾ ਭੇਜਿਆ ਸੀ, ਮੱਝ ਭੇਜੀ ਸੀ ਪੂਰੀ ਜਿਹੜੀ ਪ੍ਰਗਟ ਪੁਰਗਟ।
ਹਾਂਜੀ, ਇਹਨਾਂ ਨੇ ਲੈ ਕੇ ਭੇਜੀ।
ਠੀਕ ਹੈ। ਤੇ ਬਈ ਤੁਹਾਡਾ ਬੜਾ ਬੜਾ ਧੰਨਵਾਦ, ਤੁਸੀਂ ਵੀ ਕਿਉਂਕਿ ਅੰਕਲ ਜੀ ਹੁਣਾਂ ਨਾਲ ਜੁੜੇ ਹੋਏ ਤਾਂ ਕਰਕੇ ਮੁਹੱਬਤ ਕਰਕੇ ਹੀ ਚੰਗੇ।
ਬਿਲਕੁਲ ਬਿਲਕੁਲ। ਬਾਕੀ ਜਿਹੋ ਜਿਹੀ ਪਰਮਾਤਮਾ ਜਿੱਥੇ ਅੰਜਲ ਕਰਨਾ ਮਹਾਰਾਜ ਨੇ, ਬਸ ਉਹ ਇੱਦਾਂ ਅੰਜਲ ਨੇ ਇੱਥੇ ਦਾ ਹੈਗਾ ਇਹਨਾਂ ਕੋਲ, ਤੇ ਮੱਝ ਦੇ ਆਪਣੇ ਗਰਾਂ 'ਚ ਪਹੁੰਚ ਗਏ ਇਹਨਾਂ ਦੇ।
ਬਿਲਕੁਲ। ਜੀ ਜੀ ਜੀ। ਜੀ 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 ਜੀ, ਸਹੀ ਗੱਲ ਹੈ।
ਹਾਂਜੀ
ਤੇ ਵੀਰੇ ਫਿਰ ਮੰਨ ਲਾ ਹੁਣ ਅੱਜ ਤੁਸੀਂ ਦੋ ਲਏ ਆ ਕੱਟੇ ਤੇ ਇੱਕ ਲਈ ਆ ਮੱਝ, ਹਨਾ, ਤਿੰਨ ਜਾਨਵਰ ਖਰੀਦੇ ਆ।
ਹਾਂਜੀ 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 ਹਾਂਜੀ
ਠੀਕ ਹੈ ਵੀਰੇ, ਉਹ ਫਿਰ ਇੱਥੇ ਬਰੀਡ ਦੇ ਲਈ ਕੰਮ ਕਰਦੇ ਨੇ, ਪੈਰ ਬਾਈ ਪੈਰ ਅੱਗੇ ਵਧਣ ਦੇ ਲਈ, ਹਨਾ।
ਹਾਂਜੀ, ਬਰੀਡ ਲਈ ਜੀ, ਬਰੀਡ ਵਾਸਤੇ। ਹਾਂਜੀ ਹਾਂਜੀ, ਕਿਉਂਕਿ ਜਿਹੜੀ ਲਾਈਨ ਹੈ ਨਾ, ਇਹ ਬੜੀ ਟੌਪ ਕਲਾਸ ਲਾਈਨ ਹੈ ਜੀ, ਜੇ ਜਿਹੜੀ ਜੱਟ ਵਾਲੀ ਲਾਈਨ ਆ।
ਜੀ, ਟੌਪ ਕਲਾਸ ਹੈ ਜੀ। ਜੀ
ਤੇ ਉਂਝ ਵੀ ਪਹਿਲਾਂ ਕੋਈ ਸਮਾਂ ਪਹਿਲਾਂ ਨਾ, ਅੱਜ ਜਦੋਂ ਫੇਸਬੁੱਕ ਦੇ ਉੱਪਰ ਚੱਲਦੇ ਹੁੰਦੇ ਸੀ, ਗਰੁੱਪ ਬਣਦੇ ਹੁੰਦੇ ਸੀ, ਤੇ ਬੜੀਆਂ ਚਲੋ ਅਸੀਂ ਵੀ ਪਾਉਂਦੇ ਰਹੇ ਹਾਂ ਪਾਕਿਸਤਾਨ ਦੀਆਂ ਮੱਝਾਂ ਦੀਆਂ ਫੋਟੋਆਂ ਤੇ ਉਹਨਾਂ ਝੋਟਿਆਂ ਦੀਆਂ ਫੋਟੋਆਂ, ਕਿਉਂਕਿ ਉਹਨਾਂ ਦੀ ਜਿਹੜੀ ਲਾਈਨ ਉਹ ਬਿਲਕੁਲ ਅਲੱਗ ਵਾ।
ਜੀ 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 ਜੀ। ਅਲੱਗ ਆ ਜੀ
ਆਪਣੇ ਜਿਵੇਂ ਪੰਜ ਕਲਿਆਣ ਦਾ ਰੁਝਾਨ ਹੈ, ਉੱਥੇ ਕੰਮ ਹੈ ਨਹੀਂ, ਉੱਥੇ ਵੇਂਦੇ ਜ਼ਿਆਦਾ ਬਾਡੀ ਸਟਰਕਚਰ ਹਿਸਾਬ ਨਾਲ।
ਬਹੁਤ, ਬਿਲਕੁਲ।
ਤੇ ਹੁਣ ਚਲੋ ਇਹ ਬਾਈ ਦੀ ਬੜੀ ਨਾਲ ਮਿਹਨਤ ਕੀਤੀ ਹੈ, ਇਹਨੇ ਉਪਲਬਧ ਸੀਗਾ, ਉਹ ਚੀਜ਼ ਆਪਣੇ ਇੱਥੇ ਨੂੰ ਉਪਲਬਧ ਹੋ ਗਈ ਹੈ।
ਕੀ ਸਹੀ ਗੱਲ ਆ ਵੀਰੇ।
ਤੇ
ਇੱਕ ਗੱਲ ਹੋਰ ਵੀ ਹੈ ਨਾ ਵੀਰੇ, ਆਪਣੇ ਲੋਕ ਆ ਜਿਹੜੇ, ਮੈਂ ਤਾਂ ਇਹ ਚੀਜ਼ ਇੱਥੋਂ ਤੀਕ ਗਿਆ, ਚਾਰ ਪੈਰ ਤੇ ਸਿੱਧੇ ਮੱਥਿਆਂ ਪਿੱਛੇ ਭੱਜੇ ਫਿਰਦੇ ਆ, ਪਰ ਬਰੀਡ ਨੂੰ ਘੱਟ ਪ੍ਰਮੋਟ, ਅਗਲਾ ਕਹਿੰਦਾ ਨਹੀਂ।
ਆਹ ਤੁਸੀਂ ਬਿਲਕੁਲ ਟੂ the point ਗੱਲ ਕੀਤੀ ਹੈ। ਬਸ ਇਸੇ ਕਰਕੇ ਅਸੀਂ ਆਪਣਾ ਆੜੇ ਵੀਰ ਆਪਣੇ ਹਰਿਆਣੇ ਤੋਂ ਆਏ ਨੇ, ਇਸੇ ਚੱਕਰ 'ਚ ਆਏ ਨੇ ਵੀ ਇਹ ਬਾਡੀ ਸਟਰਕਚਰ ਨੂੰ ਮੇਨ ਰੱਖਦੇ ਨੇ, ਨਾ ਕਿ ਉਹ ਕਲਰ, ਕਿਉਂਕਿ ਉਹ ਜਿਹੜੇ ਪੰਜ ਕਲਿਆਣ ਆ ਉਹ ਤਾਂ ਤਕਰੀਬਨ ਤੁਸੀਂ ਲਾ ਲਓ ਸਾਰੀ ਨਸਲਾਂ ਵਿੱਚ ਆ ਜਾਂਦਾ।
ਜੀ ਜੀ। ਮੇਨ ਰੱਖਦੇ ਆ ਜਾਂਦੇ
ਜਾਫਰਾਬਾਦੀ ਵਿੱਚ ਆਏ, ਇੱਥੋਂ ਤੱਕ ਥਾਈਲੈਂਡ ਦੇ ਵਿੱਚ ਇੱਕ ਜਿਹੜੀ ਨਸਲ ਉਹਦੇ ਵਿੱਚ ਵੀ 4-5 ਕਲਿਆਣ ਉਹ।
ਆ ਜਾਂਦੇ ਜੀ, ਮਿਕਸ ਵਾਲਾ ਕੰਮ ਹੋਇਆ ਵੀ ਜਿਹਨੂੰ ਆਪਾਂ ਗ੍ਰੇਡਡ ਕਹਿ ਦਿੰਦੇ, ਉਹ ਕੰਮ ਉਹ ਉਸ ਚੀਜ਼ ਤੇ ਚਲਾ ਜਾਂਦਾ
ਹਾਂਜੀ, ਮਿਕਸ। ਹਾਂਜੀ, ਬਿਲਕੁਲ ਬਿਲਕੁਲ, ਗ੍ਰੇਡਡ ਗ੍ਰੇਡ। ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਮੇਨ ਵਾਲਾ ਬਾਡੀ ਸਟਰਕਚਰ ਵਾਲੀ ਜਿਹੜੀ ਨੀਲੀ ਰਾਵੀ ਆ, ਉਹ ਚਲੋ ਸਾਰਿਆਂ ਕੋਲ ਅਸੀਂ ਸਾਰਿਆਂ ਨੂੰ ਪਸੰਦ ਆ, ਪਰ ਉਹ ਤੁਹਾਨੂੰ ਇਹ ਫਾਰਮ ਤੇ ਤੁਹਾਨੂੰ ਪੂਰੀ ਮਿਲੂਗੀ, ਤੁਹਾਨੂੰ ਦੇਖਣ ਨੂੰ ਮਿਲੇਗੀ,
ਜੀ। ਜੀ, ਦੇਖਣ ਨੂੰ ਮਿਲੂਗੀ, ਹਾਂ, ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ ਅੱਜ ਵੀ।
ਬਿਲਕੁਲ ਸਿੱਖਣ ਨੂੰ, ਬਿਲਕੁਲ ਬਿਲਕੁਲ।
ਮੰਨ ਲਓ ਜੇ ਤੁਸੀਂ ਅੱਜ ਆਏ ਆ ਨਾ ਵੀਰੇ, ਇੱਥੋਂ ਤੁਸੀਂ ਜਿਹੜਾ ਸਮਾਂ ਤੁਹਾਡਾ ਬਤੀਤ ਹੋਇਆ ਇੱਥੇ, ਤੁਸੀਂ ਹੁਣ ਅੰਕਲ ਨੂੰ ਮੈਂ ਘੰਟਾ ਲੇਟ ਸੀ, ਕਿੰਨਾ ਕੁਝ ਸਿੱਖਣ ਨੂੰ ਸੁਣਨ ਨੂੰ ਮਿਲਿਆ ਹੋਊਗਾ, ਹਨਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਸ ਬਿਲਕੁਲ।
ਇਹ ਗੱਲਾਂ ਹੋ ਜਾਂਦੀਆਂ ਜੀ, ਕਿਉਂਕਿ ਸਿੱਖ ਕੇ ਹਮੇਸ਼ਾ ਬੰਦਾ ਵੱਡਾ ਹੁੰਦਾ, ਜੰਮਦਾ ਤਾਂ ਕੋਈ ਵੀ ਨਹੀਂ ਹੁੰਦਾ।
ਹਾਂਜੀ, ਬਾਕੀ ਬਾਈ ਇਹਨਾਂ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ, ਜਿਵੇਂ ਤੁਹਾਨੂੰ ਉਹਨਾਂ ਦੱਸਣ ਮੁਤਾਬਕ ਨਾ ਜਿਹਨੇ ਪਹਿਲੀਆਂ ਫੰਡਰ ਮੱਝਾਂ ਸਾਰੀਆਂ ਤੋਕੜ ਮੱਝਾਂ ਜਾਂ ਥਣਾਂ ਤੋਂ ਮਰੀਆਂ ਲਈਆਂ, ਨਹੀਂ ਤੇ ਆਮ ਬੰਦਾ ਕੀ ਕਰਦਾ, ਥੋੜਾ ਦੁੱਧ ਭੱਜਦੇ ਲੋਕੀ ਵੇਚ ਦਿੰਦੇ ਆ, ਕੌਣ ਘਰੇ ਲਿਆਉਂਦਾ ਕੋਈ ਨਹੀਂ।
ਜੀ ਜੀ। ਹੂੰ। ਬਸ ਜੀ ਬਸ, ਦੁੱਧ ਦੀ ਕਮੈਂਟ ਰੱਖਦੇ ਨਾ ਜੀ, ਨਾ ਨਾ।
ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਚਲੋ ਅੱਜ ਮਤਲਬ ਵੀ ਸਾਨੂੰ ਮਤਲਬ ਵੀ ਇਹ ਗਿਫਟ ਹੀ ਸਾਨੂੰ ਮਤਲਬ ਦੇਣ ਦੇ ਸਾਰਿਆਂ ਨੂੰ ਇਹ ਇਹਨੇ ਮਿਹਨਤ ਸਦਕਾ ਸਾਰੇ।
ਬਿਲਕੁਲ। ਗਿਫਟ, ਸਹੀ ਗੱਲ ਹੈ, ਚੰਗਾ ਜਾਨਵਰ ਤਾਂ ਗਿਫਟ ਦੇ ਵਿੱਚ ਵੀ ਮਿਲ ਜਾਵੇ ਨਾ, ਬਹੁਤ ਵਧੀਆ ਹੁੰਦਾ ਹਨਾ।
ਹਾਂਜੀ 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 ਹਾਂਜੀ
ਜਿਹੜੀ ਬਰੀਡ ਦੀ ਚੀਜ਼ ਆ ਨਾ ਵੀਰੇ, ਉਹ ਗਿਫਟ ਦੇ ਤੌਰ ਤੇ ਵੀ ਮਿਲ ਜੇ ਤਾਂ ਮੈਂ ਸ਼ੁਕਰਗੁਜ਼ਾਰ ਕਰਨਾ ਉਹਨਾਂ ਦਾ, ਹਨਾ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਅੱਛਾ, ਫਿਰ ਅੱਜ ਜਿਹੜੇ ਤੁਸੀਂ ਜਾਨਵਰ ਲੈ ਕੇ ਚੱਲੇ, ਹੁਣ ਇਹਨਾਂ ਨੂੰ ਉੱਥੇ ਆਪਦੇ ਇਲਾਕੇ ਦੇ ਵਿੱਚ ਅੱਗੇ ਪੈਰ ਬਾਈ ਪੈਰ ਸੀਮਨ ਸੂਮਣੀ ਤਿਆਰ ਕਰੋਗੇ ਕਿ ਕੀ?
ਹਾਂਜੀ, ਹਜੇ ਤਾਂ ਥੋੜ੍ਹੇ ਜਿਹੇ ਮਤਲਬ ਛੋਟੇ ਆ ਬੱਚੇ ਹਾਂ, ਬਿਲਕੁਲ ਕਰਾਂਗੇ।
ਬੱਚੇ
ਜਿਹੜਾ ਪਹਿਲਾਂ ਕੱਟਾ ਖੜਿਆ ਵਾ ਜੱਟ ਦਾ ਤੇ ਉਹ ਬਾਈ ਥਰੂ ਖੜਿਆ, ਉਹਦਾ ਬਿਲਕੁਲ ਸੀਮਨ ਬਣਾਵਾਂਗੇ।
ਜੀ, ਠੀਕ ਹੈ ਜੀ।
ਹਾਂਜੀ,
ਵੀ ਮੰਨ ਲਓ ਕਹਿਣ ਤੋਂ ਭਾਵੇਂ ਆਉਣ ਵਾਲੇ ਸਮੇਂ ਦੇ ਵਿੱਚ ਤਿਆਰੀ ਫੁੱਲ ਆ ਹਨਾ, ਮੈਦਾਨ ਦੇ ਵਿੱਚ ਉਤਰਾਂਗੇ ਜੀ।
ਹਾਂਜੀ ਪੂਰੀ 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 ਜੀ, ਪੂਰੀ ਜੀ।
ਚਲੋ ਸ਼ੁਕਰ ਆ ਜੀ ਤੁਹਾਨੂੰ ਇੱਕ ਵਾਰੀ ਫੇਰ ਵੀਰੇ ਢੇਰ ਸਾਰੀਆਂ ਮੁਬਾਰਕਾਂ ਤੁਹਾਨੂੰ ਭਰਾਵਾ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ।
ਪਾਰਟੀ ਫਿਰ ਤੇਰੇ ਵੱਲੀ ਵੀ ਹੈ, ਚਲੋ ਕੋਈ ਹਰਿਆਣੇ ਵਾਲਾ ਦੋਵੇਂ ਇਕੱਠੇ ਪਾਉਂਗਾ ਹਾਂ, ਫੇਰ ਗੱਲ ਬਣਨੀ।
ਬਿਲਕੁਲ ਜੀ, ਠੀਕ ਹੈ, ਠੀਕ ਹੈ ਜੀ। ਚਲੋ ਠੀਕ।
ਅੱਛਾ, ਇਹ ਤਾਂ ਆਪਣੀਆਂ ਜਾਣਕਾਰੀਆਂ ਹੋ ਗਈਆਂ ਹਨਾ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ,
ਹੁਣ ਵੀਰੇ ਹੁਣੀ ਜਿੰਨੇ ਵੀ ਆਏ ਆ ਭਰਾ, ਕੋਈ ਵੀ ਗੁੱਸਾ ਨਾ ਕਰਿਆ ਜੇ ਵੀ ਗੱਲਾਂ ਨਹੀਂ ਕੀਤੀਆਂ, ਕਿਉਂਕਿ ਆਪਾਂ ਇਕੱਲੇ ਇਕੱਲੇ ਤੋਂ ਜੇ ਪੁੱਛਿਆ ਤਾਂ ਸੁਣਨ ਵਾਲਾ ਜਿਹੜਾ ਉਹ ਅਗਲਾ ਕਹਿ ਦਿੰਦਾ, ਕਿਉਂਕਿ ਗੱਲਾਂ ਜਾਣਕਾਰੀ ਵਾਲੀਆਂ ਹੀ ਲੈ ਲਈਏ ਤਾਂ ਬੜੀਆਂ ਵਧੀਆ ਰਹਿਣਗੀਆਂ। ਆਪਾਂ ਗੱਲਬਾਤ ਅੰਕਲ ਨਾਲ ਹੀ ਕਰਦੇ ਹਾਂ, ਇੱਕ ਇਹਦੀਆਂ ਬਹੁਤ ਸਾਰੀਆਂ ਚੀਜ਼ਾਂ ਮੇਰੇ ਕੋਲ ਅਧੂਰੀਆਂ ਪਈਆਂ ਜਿਹੜਾ ਉਹ ਛੱਡ ਕੇ ਨਹੀਂ ਜਾਣੀਆਂ ਅੱਜ।
ਠੀਕ।
ਮਸਾਂ ਮੰਨਿਆ ਅੰਕਲ ਨੇ ਤਾਂ ਮੰਨਦਾ ਨਹੀਂ ਹੁੰਦਾ ਹਨਾ ਅੰਕਲ ਜੀ।
ਯਾਰ ਕਿਸੇ ਦਿਨ ਕੱਢ ਲਾਂਗੇ ਟਾਈਮ।
ਨਾ ਅੰਕਲ ਐਂ ਨਾ ਕਰ, ਅੱਡ ਹੁਣ ਇਹ ਗੱਲਾਂ ਮਸਾਂ ਤੂੰ ਹੈਂ, ਕੋਈ ਨਾ, ਬਸ ਇੰਨਾ ਕੋਈ ਦੱਸ ਦਿਓ, ਬਾਹਲਾ ਨਹੀਂ ਕੁਝ ਪੁੱਛਦਾ ਤੁਹਾਨੂੰ।
ਤੂੰ ਆਉਂਦਾ ਹੀ ਰਹਿਣਾ ਸਾਡੇ ਪਿੰਡ ਦਾ ਜੀ।
ਅੰਕਲ ਜੀ, ਫਿਰ ਜਿਹੜੇ ਹੁਣ ਜਾਨਵਰ ਆਪਣੇ ਫਾਰਮ ਦੇ ਉੱਤੇ ਮੱਝਾਂ ਜਿਹੜੀਆਂ ਕਿੰਨੇ ਕਿੰਨੇ ਦੁੱਧ ਵਾਲੀਆਂ ਇਸ ਟਾਈਮ ਵਰਤਮਾਨ?
ਹਾਂਜੀ, ਸਾਡੇ ਕੋਲੇ 12 ਕਿਲੋ ਤੋਂ ਲੈ ਕੇ ਜੀ 19 ਕਿਲੋ ਅਸੀਂ ਚੋਇਆ ਜੀ।
19 ਕਿਲੋ ਦੀ ਜਿਹੜਾ ਇਹ ਇੱਥੇ
ਹਾਂ, ਖੁਦ ਆਪਦੇ ਹੱਥੀਂ। ਪਰ ਉਹਨਾਂ ਦੀ ਕਪੈਸਿਟੀ ਤਾਂ ਜ਼ਿਆਦਾ, ਉਹਨਾਂ ਨੇ ਇੱਕ ਮੱਝ ਖੜੀ ਆ ਮੁਕਤਸਰ ਸਾਹਿਬ, ਇਹਨੇ ਚਵਾਇਆ ਸੀ 18 ਕਿਲੋ, ਸੈਕਿੰਡ ਆਈ ਸੀਗੀ ਦੋ ਵਾਰੀ ਜ਼ਿਲ੍ਹੇ ਪੱਧਰ ਤੇ ਪਹਿਲੇ ਪਹਿਲੇ ਨੰਬਰ ਤੇ 20 ਕਿਲੋ ਤੋਂ।
ਜੀ ਜੀ ਜੀ
ਉਹਨਾਂ ਦੇ ਘਰੇ ਉਹ ਕਹਿੰਦੇ ਸਾਡੇ ਕਿਲੋ 23 ਕਿਲੋ ਦਿੱਤਾ।
ਜੀ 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 ਜੀ।
ਇਹ ਹੁਣ ਉਹ ਜਾਣਦੇ ਆ ਜੀ, ਪਰ ਅਸੀਂ ਇਹਦਾ 19 ਕਿਲੋ ਦੁੱਧ ਚੋਇਆ ਜੀ।
ਵੀ ਆਪਾਂ ਆਪਦੇ ਫਾਰਮ ਦੇ ਉੱਤੇ 19 ਕਿਲੋ ਦੁੱਧ ਜਿਹੜਾ ਚੋਲਿਆ।
ਹਾਂਜੀ ਹਾਂਜੀ, ਚੋਇਆ।
ਕਿਆ ਬਾਤ
ਪਹਿਲਾਂ ਝੋਟੀਆਂ ਸਾਡੇ ਕੋਲੇ ਜਿਹੜੀਆਂ ਮਰਦ ਦੀਆਂ ਸੀਗੀਆਂ, ਇੱਕ ਨੇ 13.5 ਦਿੱਤਾ ਜੀ ਇਹਨੇ, ਤੇ ਇੱਕ ਪਾਕਿਸਤਾਨ ਵਾਲੀ ਮਹਿੰਦੀ ਹੈ ਜਿਹੜੀ ਮੇਰੇ ਕੋਲੇ ਦੋ ਮੱਝਾਂ ਆਈਆਂ ਸੀ ਇੰਪੋਰਟ।
ਜੀ ਜੀ।
ਹਾਂ, ਉਹਨੇ 16 ਕਿਲੋ ਦੋ ਦੰਦ 'ਚ ਦਿੱਤਾ ਜੀ।
ਪਾਕਿਸਤਾਨ ਤੋਂ ਉਹਨਾਂ ਨੇ 16 ਕਿਲੋ ਦੋ ਦੰਦ ਦੇ ਵਿੱਚ ਦਿੱਤਾ।
ਹਾਂਜੀ
ਅੱਛਾ ਅੰਕਲ ਜੀ, ਕਿਵੇਂ ਤੁਹਾਡੇ ਮੰਨ ਲਾ ਇੰਪੋਰਟ ਹੋ ਕੇ ਜੇ ਹੁਣ ਮੰਨ ਲਾ ਸਾਹਣ ਜਿਹੜੇ ਕੱਟੇ ਲਿਆਂਦੇ ਆ ਤੁਸੀਂ ਮੰਨ ਲਓ ਜਿਵੇਂ ਹਨਾ, ਉਹਨਾਂ ਦੀ ਫਿਰ ਬਰੀਡ ਬਸ ਸੀਮਨ ਦਾ ਆਪਾਂ ਪੂਰੀ ਚਰਚਾ ਦੇ ਵਿੱਚ ਫਿਰ ਗੱਲਬਾਤ
ਹਾਂਜੀ। ਨਹੀਂ, ਸੀਮਨ ਮੈਂ ਵਪਾਰਕ ਪੱਧਰ ਤੇ ਨਹੀਂ ਵੇਚਦਾ ਜੀ।
ਨਹੀਂ ਹੁੰਦੀ
ਉਹ ਵੀ ਹੁਣ ਕਾਫੀ ਸਾਲਾਂ ਬਾਅਦ ਬਣਾਇਆ ਸੀਗਾ, ਯਾਰ ਦੋਸਤ ਬਾਹਲਾ ਮੰਗਦੇ ਸੀਗੇ, ਫਿਰ ਉਹਨਾਂ ਕੁ ਬਣਾ ਲਿਆ ਸੀਗਾ ਜੀ।
ਜੀ ਜੀ ਜੀ। ਮੰਨ ਲਓ ਕਹਿਣ ਤੋਂ ਭਾਵ ਵੀ ਆਪਦੇ ਭੈਣ ਭਰਾਵਾਂ ਦੀ ਗਈ ਸੁਣ ਤੇ ਮੰਨ ਲਓ ਉਵੇਂ ਉਵੇਂ ਦੂਜੂ ਤੌਰ ਤੇ
ਹਾਂਜੀ, ਉਹਨਾਂ ਕੀ ਆ। ਨਹੀਂ, ਉਵੇਂ ਮਸ਼ਹੂਰ ਮੈਂ ਅੱਜ ਤੱਕ ਕੋਈ ਪੋਸਟ ਨਹੀਂ ਪਾਈ ਵੀ ਮੇਰਾ ਕੋਈ ਸੀਮਨ ਝੋਟਿਆਂ ਦਾ ਲੈ ਕੇ ਜਾਵੇ, ਜਾਂ ਕੋਈ ਮੇਰੇ ਕੋਲੋਂ ਕੱਟੀ ਲੈ ਕੇ ਜਾਵੇ, ਜਾਂ ਮੇਰੇ ਕੋਲੋਂ ਕੋਈ ਕੱਟਾ ਲੈ ਕੇ ਜਾਵੇ।
ਜੀ, ਬਿਲਕੁਲ ਜੀ, ਬਿਲਕੁਲ ਜੀ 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 ਜੀ। ਤੇ
ਵੀ ਮੇਰੇ ਕੋਲੇ ਦੇਣ ਨੂੰ ਹੁੰਦੇ ਨੇ ਪਾਸੇ, ਮੈਂ ਲਿਆ ਕੇ ਨਹੀਂ ਦਿੰਦਾ।
ਹਾਂ, ਸਿਆਣੀ ਗੱਲ ਹੈ ਜੇ ਆਪਦੀ ਬਰੀਡ ਜਿਹੜੀ।
ਹਾਂਜੀ, ਤੇ ਆਪਦੇ ਕੋਲੇ ਹਜੇ ਦੇਣ ਨੂੰ ਨਹੀਂ, ਆਪਦਾ ਹਜੇ ਤਜਰਬੇ ਹੀ ਕਰੀ ਜਾਂਦੇ ਆ ਜੀ।
ਸਹੀ ਗੱਲ। ਅੱਛਾ, ਇਹ ਜਿਵੇਂ ਤੁਸੀਂ ਹੁਣ ਜਾਨਵਰ ਤੁਹਾਡੇ ਪਾਸ ਸੋਹਣੀ ਸਿਹਤ ਦੇ ਵਿੱਚ ਖੜੇ ਹੋਏ ਆ ਮਤਲਬ, ਪਰ ਵੇਖਣ ਨੂੰ ਫਿਰ ਵੀ
ਨਹੀਂ, ਹਜੇ ਉਨੀ ਸਿਹਤ ਨਹੀਂ ਵਧੀਆ ਉਨੀ, ਜਿੰਨੇ ਪਸ਼ੂ ਆ ਸਾਡੇ ਕੋਲ ਕੇਅਰ ਹੀ ਨਹੀਂ ਹੋ ਰਹੀ ਜੀ।
ਜੀ, ਮੈਂ ਜਾਨਵਰ ਚੰਗੇ ਆ ਮਤਲਬ ਗਿਣਤੀ ਵਧੀ ਹੋਈ ਹੈ ਫਿਰ ਥੋੜਾ।
ਹਾਂਜੀ, ਜਾਨਵਰ ਆਪਦੀ ਬਰੀਡ 'ਚ ਬਹੁਤ ਵਧੀਆ, ਪਰ ਹਜੇ ਸੰਭਾਲ 'ਚ ਸਾਡੇ ਵੱਲੋਂ ਕਮੀ ਹੈ ਜੀ।
ਚਲੋ ਫਿਰ ਵੀ ਦੇਖ ਰੇਖ ਵੇਖਣ ਨੂੰ ਕਰੀਏ, ਇੱਕ ਮਾਹੌਲ ਸ਼ਾਂਤ ਦੇ ਵਿੱਚ ਰਹਿੰਦੀਆਂ, ਬਹੁਤ ਸੋਹਣਾ ਇਹਨਾਂ ਦਾ ਜਿਹੜਾ ਵਾਤਾਵਰਨ ਆ ਕਰਮ ਵਾਲੀਆਂ ਨੂੰ ਦਿੱਤਾ ਹੋਇਆ ਤੁਸੀਂ ਰਹਿਣ ਦੇ ਲਈ ਹਨਾ, ਇਹ ਵੀ ਵੱਡੀ ਗੱਲ ਹੁੰਦੀ ਹੈ।
ਹਾਂਜੀ, ਉਵੇਂ ਵਧੀਆ ਜੀ। ਹਾਂਜੀ
ਇਧਰਲੇ ਪਾਸੇ ਅੰਕਲ ਜੀ ਉਹਨਾਂ ਨੇ ਬਣਾਇਆ ਹੋਇਆ ਛੱਪੜ ਮਿੱਤਰੋ, ਇਹ ਵਿੱਚ ਰੀਲ ਚੱਲੀ ਜਦੋਂ ਵੇਖੋ, ਇਹਦੇ ਵਿੱਚ ਆਨੰਦ ਲੈਂਦੀਆਂ ਇਹ ਜਦੋਂ ਮੰਨ ਲਓ ਹੁਣ ਗਰਮੀ ਹੁੰਦੀ ਆ, ਇਹ ਫਿਰ ਸੁਬਾਹ ਵਾੜ ਦਿੰਦੇ ਅੰਕਲ ਜੀ ਇਹਦੇ ਵਿੱਚ
ਹਾਂਜੀ, ਹੁਣ ਜਿਵੇਂ ਮੱਛਰ ਹੋ ਜਾਂਦਾ ਰਾਤ ਨੂੰ ਹੁੰਦੀਆਂ ਵਿੱਚ, ਤੇ ਨਹੀਂ ਗਰਮੀ ਦੇ ਵਿੱਚ ਦਿਨੇ ਹੁੰਦੀਆਂ ਜੀ।
ਜੀ, ਗਰਮੀ ਦੇ ਵੀ ਜਿਵੇਂ ਹੁਣ ਮੱਛਰ ਆ, ਮੱਛਰ ਤੋਂ ਬਚਾਉਣ ਲਈ ਅੰਦਰ ਇਹਦੇ ਵਿੱਚ ਵੀ ਫਰਕ ਜਾਂਦੇ ਜਾਨ ਨੂੰ ਬਣਦੇ, ਮੱਛਰ ਹੈ ਵੀ ਜ਼ਿਆਦਾ।
ਹਾਂ, ਰਾਤ ਨੂੰ ਵਾੜ ਦਿੰਦੇ ਜੀ, ਉਦੋਂ ਆਪ ਹੀ ਭੱਜ ਭੱਜ ਜਾਂਦੀਆਂ ਵਿੱਚ ਮੱਛਰ ਤੋਂ। ਹਾਂਜੀ
ਅੱਛਾ ਅੰਕਲ, ਮੰਨ ਲਾ ਜਿਵੇਂ ਹੁਣ ਆਪਣੀਆਂ ਮਈਆਂ ਰੱਖੀਆਂ ਹੋਈਆਂ ਹਨਾ ਸਾਰੀਆਂ, ਇਹਨਾਂ ਦੀ ਫਿਰ ਫੀਡ ਦਾ ਲੈਵਲ ਕੀ ਵਰਤਦੇ ਤੁਸੀਂ?
ਫੀਡ ਅਸੀਂ ਆਪ ਦੀ ਬਣਾਉਂਦੇ ਜੀ, ਆਪ ਹੀ।
ਆਪਦੀ ਹੱਥੀਂ ਬਣਾਉਣੇ।
ਹਾਂਜੀ।
ਜੇ ਕੋਈ ਜਿਵੇਂ ਆਪਾਂ ਦੇਸੀ ਚੀਜ਼ਾਂ ਤੋਂ ਤਿਆਰ ਕਰਦੇ?
ਨਹੀਂ, ਦੇਸੀ ਦੂਸੀ ਕੋਈ ਨਹੀਂ, ਸਾਡੇ ਕੋਈ ਐਡੇ ਵਧੀਆ ਬਾਹਲੇ ਫਾਰਮੂਲੇ ਨਹੀਂ।
ਜੀ।
ਅਸੀਂ ਤਾਂ 2-2 ਮਹੀਨਿਆਂ ਬਾਅਦ ਰੁੱਤ ਦੇ ਹਿਸਾਬ ਨਾਲ ਚੇਂਜ ਹੁੰਦੀ ਰਹਿੰਦੀ ਫੀਡ ਤਾਂ ਜੀ।
ਵੀ ਮੰਨ ਲਾ ਜਿਵੇਂ ਮੌਸਮ ਉਵੇਂ ਦੀ ਫੀਡ ਪਾਉਣੀ।
ਹਾਂਜੀ, ਬਾਕੀ ਸਮਾਨ ਅਸੀਂ ਜ਼ਿਆਦਾਤਰ ਰਾਜਸਥਾਨ ਚੋਂ ਇਕੱਠਾ ਲੈ ਆਉਂਦੇ ਹਾਂ, ਚਾਰ ਪੰਜ ਬੰਦੇ ਪਿੰਡ ਦੇ ਰਲ ਕੇ ਉੱਧਰੋਂ।
ਠੀਕ ਹੈ ਜੀ। ਜੀ ਜੀ, ਵੀ ਜਿਵੇਂ ਛੋਲੇ ਛਾਲੇ ਇਹ ਜਿਹੀਆਂ ਚੀਜ਼ਾਂ।
ਹਾਂ, ਛੋਲੇ ਲੈ ਆਉਂਦੇ, ਖਲ ਲੈ ਆਉਂਦੇ, ਉਹ ਲੈ ਆਉਂਦੇ ਹਾਂ।
ਹੂੰ। ਮਹਿੰਗੀ ਮੰਨ ਲਓ ਵੀ ਬਾਜ਼ਾਰੀ ਫੀਡ ਨਾਲੋਂ ਆਪਦੀ ਘਰ ਦੀ ਫੀਡ ਤੇ ਕੀ ਬਾਤ ਵੀ ਜਾ ਕੇ 19 21 ਲੋੜ ਪੈ ਗਈ ਤਾਂ ਗੱਲ ਵੱਖਰੀ, ਨਹੀਂ ਤੇ ਨਹੀਂ ਹਨਾ।
ਨਹੀਂ, ਬਜ਼ਾਰੀ ਫੀਡ ਜਮੀ ਨਹੀਂ ਵਰਤਦੇ, ਕੀ ਕਹਿਣਾ ਮਾੜੀ ਮੋਟੀ ਕਿਤੇ ਅੜੇ ਥੋੜੇ ਲੈ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਅੰਕਲ ਦੂਜੇ ਜਿਵੇਂ ਆਪਣਾ ਹੁਣ ਸਾਣ ਸੀਮਨ ਰੱਖੇ ਹੋਏ ਵੱਡੇ ਹਨਾ, ਜਿਵੇਂ ਜਿਹੜੇ ਭਰਾ ਜੁੜੇ ਹੋਏ ਫਿਰ ਉਹ ਹੀ ਕੱਟੇ ਕੁੱਟੇ ਲੈ ਜਾਂਦੇ ਜਿਵੇਂ ਆਪਣੇ ਕੋਲੇ?
ਹਾਂਜੀ ਹਾਂਜੀ, ਲੈ ਜਾਂਦੇ ਆ ਪਹਿਲਾਂ ਹੀ। ਹੁਣ ਇੱਕ ਤਾਂ ਆਪਣਾ ਲక్ష్ਮੀ ਡੇਅਰੀ ਫਾਰਮ 'ਤੇ ਕੱਟਾ ਗਿਆ ਜੀ, ਪਿਛਲੇ ਸਾਲ ਲੈ ਕੇ ਗਏ ਆ ਸ਼ੇਰਬਾਜ ਹੋਣੀ, ਤੇ ਉਹ ਅਰਜਨ ਦੇ ਨਾਮ 'ਤੇ ਸੀਮਨ ਆਉਂਦਾ ਜੀ ਉਹਨਾਂ ਦਾ।
ਜੀ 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 ਜੀ। ਉਹ ਅਰਜਨ ਦੇ ਨਾਮ ਤੇ ਉਹ ਆਪਣੇ ਫਾਰਮ ਤੋਂ ਹੀ ਗਿਆ ਹੋਇਆ।
ਹਾਂਜੀ, ਉਸ ਕੱਟੇ ਉਹ ਆਪਣੇ ਕੋਲ ਗਿਆ ਜੀ।
ਤੇ ਜਿਹੜਾ ਸੰਸਰੀ ਵਾਲਾ ਫਾਰਮ ਤੇ ਉਹ ਕਿਹੜਾ ਗਿਆ ਸੀਗਾ?
ਨਹੀਂ, ਉਹ ਜੱਟ ਗਿਆ ਸੀਗਾ ਜੀ, ਇੱਕ ਸਾਲ ਵਾਸਤੇ ਦਿੱਤਾ ਸੀ, ਉਹ ਵੀ ਆਪਾਂ ਯਾਰੀ ਦੋਸਤ ਦੇ ਤੌਰ 'ਤੇ ਦਿੱਤਾ ਸੀ ਉਹਨਾਂ ਨੂੰ।
ਠੀਕ ਹੈ, ਉਹ ਵਾਪਸ ਆ ਗਿਆ ਹੁਣ ਆਪਣੇ ਕੋਲ?
ਹਾਂਜੀ, ਉਹ ਆਪਾਂ ਇੱਕ ਸਾਲ ਵਾਸਤੇ ਫਿਰ ਸਾਨੂੰ ਬਰੀਡ ਵਾਸਤੇ ਚਾਹੀਦਾ ਸੀਗਾ।
ਜੀ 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 ਜੀ। ਤੇ ਉਹਨਾਂ ਨੇ ਮੰਨ ਲਾ ਉੱਥੇ ਇਹ ਲੈ ਕੇ ਗਏ ਉਹਦੀ ਮਤਲਬ ਵਰਤੋਂ ਵਿੱਚ ਵੀ ਸੀਮਨ ਸੂਮਨ ਹੀ ਤਿਆਰ
ਤੇ ਹਾਂਜੀ, ਉਹਨਾਂ ਨੇ ਸੀਮਨ ਬੈਂਕ ਲਾਈ ਸੀਗੀ, ਫਿਰ ਉਹਨਾਂ ਨੂੰ ਜ਼ਰੂਰਤ ਸੀਗੀ, ਕੋਈ ਚੰਗਾ ਝੋਟਾ ਉਦੋਂ ਮਿਲਿਆ ਨਹੀਂ ਸੀ ਉਹਨਾਂ ਨੂੰ, ਬਾਅਦ ਵਿੱਚ ਉਹਨਾਂ ਨੂੰ ਮਿਲ ਗਏ।
ਜ਼ਰੂਰਤ ਸੀ। ਜੀ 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 ਜੀ। ਠੀਕ ਹੈ ਜੀ। ਅੱਛਾ ਅੰਕਲ ਜੀ, ਆਪਾਂ ਤੁਸੀਂ ਕਿਉਂਕਿ ਤੁਹਾਡੇ ਕੋਲ ਵੀ ਸਮਾਂ ਘੱਟ ਆ, ਹਰ ਇੱਕ ਬੰਦੇ ਕੋਲ ਸਮੇਂ ਦੀ ਦਿੱਕਤ ਹੁੰਦੀ ਆ, ਸਾਡੇ ਜਾਂਦੇ ਦਰਸ਼ਕ ਵੀਰਾਂ ਨੂੰ ਕੀ ਕਹਿਣਾ ਚਾਹੋਗੇ? ਕਿਹੜੇ ਮੰਨ ਲਓ ਕੀ ਕੰਮ ਸੋਚ ਕਿਹੜਾ ਸੋਚਦੇ ਹੋ ਪਹਿਲ ਦੇ ਆਧਾਰ ਤੋਂ, ਜਿਵੇਂ ਨਵਾਂ ਕਦਮ ਚੱਕਣਾ, ਕੀ ਚੱਕਣਾ?
ਮੈਂ ਇਹ ਕਹਿੰਦਾ ਵੀ ਬਾਹਰੋਂ ਜਿਹੜੇ ਫੋਨ ਕਾਫੀ ਬੰਦਿਆਂ ਦੇ ਆਉਂਦੇ ਆ ਵੀ ਤੁਸੀਂ ਇੱਥੋਂ ਹੀ ਗਏ ਆ, ਵੀ ਉਦੋਂ ਹਾਲਾਤ ਵਿਗੜੇ ਹੀ ਆ, ਵੀ ਤੁਸੀਂ ਜਿਹੜੇ ਸਬਜ਼ ਬਾਗ ਦਿਖਾਏ ਜਾਂਦੇ ਆ ਤੁਹਾਨੂੰ, ਵੀ ਉਹਨਾਂ ਮਗਰ ਲੱਗ ਕੇ ਨਾ ਕੰਮ ਚਲਾਇਓ, ਤੇ ਲੇਬਰ ਤੁਹਾਨੂੰ ਆਪ ਹੀ ਕਰਨੀ ਪੈਣੀ ਹੈ ਜਿਵੇਂ ਬਾਹਰ ਕਰਦੇ ਆ।
ਜੀ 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 ਜੀ। ਬਿਲਕੁਲ, ਮਿਹਨਤ ਹੱਥੀਂ ਕਰਨੀ।
ਹਾਂਜੀ, ਜੇ ਆਪਾਂ ਇਕੱਲਾ ਹੁਣ ਰੀਲਾਂ ਦੇਖ ਦੇਖ ਕੇ ਕਹੀਏ ਵੀ ਮੈਂ ਫਾਰਮ ਜਾ ਕੇ ਖੋਲ੍ਹਣਾ, ਵੀ ਉਹ ਤੁਸੀਂ ਦੇਖ ਲਓ ਵੀ ਜੇ ਚਲਾ ਸਕਦੇ ਆ ਤਾਂ ਆ ਕੇ ਕਰਿਓ, ਤੇ ਨਹੀਂ ਜਿਨ੍ਹਾਂ ਨੇ ਸਮਾਨ ਵੇਚਣਾ ਉਹਨਾਂ ਨੇ ਤਾਂ ਕਹਿਣਾ ਵੀ ਆ ਲਓ।
ਹਾਂ ਜੀ ਜੀ ਬਿਲਕੁਲ। ਬਿਲਕੁਲ, ਮਤਲਬ ਜਿਵੇਂ ਆਪਾਂ ਇੱਕ ਨਵਾਂ ਪੈਰ ਪੁੱਟਣਾ ਜਾਣਕਾਰੀ ਤੋਂ ਬਿਨਾਂ ਨਾ ਕਰੋ ਹਨਾ ਜੀ।
ਹਾਂਜੀ, ਜਾਣਕਾਰੀ ਵੀ ਬਾਕੀ ਵੀ ਮਿਹਨਤ ਤੁਹਾਨੂੰ ਆਪ ਕਰਨੀ ਪੈਣੀ ਹੈ ਜੀ।
ਹਾਂ, ਵੀ ਲੀੜੇ ਲਾਹ ਕੇ ਵਿੱਚ ਰਹਿਣਾ ਪੈਣਾ, ਇਹ ਗੱਲ ਹੈਗੀ ਵੀ ਚਿੱਟਾ ਹਾਂ ਬਿਲਕੁਲ।
ਹਾਂਜੀ, 24 ਘੰਟੇ ਦਾ ਕੰਮ ਆ ਜੀ ਇਹ ਤਾਂ, 12 ਘੰਟੇ ਦਾ।
ਇਹ ਨਹੀਂ ਹੈਗਾ ਵੀ ਜਾਨਵਰ ਆਪਾਂ ਕਿੱਲੇ ਤੇ ਚੰਗੇ ਬੰਨ੍ਹ ਲਏ ਤੇ ਆਪਾਂ ਆਪ ਮਹਿੰਗੀ ਗੱਡੀ ਤੇ ਲੈ ਕੇ ਝੂਟੇ ਲੈ ਤੇ ਉਹ ਚੀਜ਼ ਨੇ ਮੇਨਟੇਨ ਨਹੀਂ ਕਰਨੀ ਹਨਾ।
ਹਾਂਜੀ ਹਾਂਜੀ
ਇਹਦਾ ਸੁਬਾਹ ਕਹਿੰਦੇ ਹੁੰਦੇ ਆ ਜਿਹੜਾ ਫਾਰਮ ਆ, ਜੇ ਤੁਹਾਡੇ ਕੋਲ ਘੱਟ ਵੀ ਸਮਾਂ, ਸੁਬਾਹ ਵੀ ਅੱਗੋਂ ਦੀ ਲੰਘ ਜਾਓ, ਸ਼ਾਮ ਨੂੰ ਪਿੱਛੋਂ ਦੀ ਲੰਘ ਜਾਓ, ਤਾਂ ਵੀ ਤੁਸੀਂ ਕਾਮਯਾਬ ਹੋ।
ਹਾਂਜੀ।
ਪਸ਼ੂ ਦੇ ਇਹ ਸੱਚੀ ਗੱਲ ਆ ਬਾਈ, ਕਿਉਂਕਿ ਇੱਕ ਕਈ ਭਰਾ ਇਸੇ ਤਰ੍ਹਾਂ ਹੀ ਫੇਲ ਹੋਏ, ਜਾਨਵਰ ਚੰਗੇ, ਪੈਸਾ ਵੀ ਚੰਗਾ ਇਨਵੈਸਟ ਕਰ ਦਿੰਦੇ ਆ ਫਾਰਮ ਦੇ ਉੱਤੇ, ਐਸੀ ਗੱਲ ਨਹੀਂ, ਪਰ ਉਹਨੂੰ ਵਰਤਣ ਦਾ, ਉਹਨੂੰ ਚਲਾਉਣ ਦਾ ਤਰੀਕਾ ਉਹਨਾਂ ਦੇ ਕੋਲੇ ਘੱਟ ਹੁੰਦਾ, ਫਿਰ ਉਹ ਕਿਤੇ ਨਾ ਕਿਤੇ ਨੁਕਸਾਨ ਹੋ ਜਾਂਦਾ, ਨੁਕਸਾਨ ਦੇ ਨਾਲ ਕਰਜ਼ਾ ਚੜ੍ਹ ਜਾਂਦਾ ਤੇ ਕਰਜ਼ੇ ਦੇ ਨਾਲ ਮਿੱਤਰੋ ਜਿਹੜਾ ਅਗਲਾ ਕਹਿ ਦਿੰਦਾ ਵੀ ਇਹ ਕਿੱਤੇ ਦੇ ਵਿੱਚੋਂ ਕੁਛ ਨਹੀਂ ਬਣਦਾ।
ਬਾਕੀ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਕਈ ਵੇਹਨੇ ਆ, ਉਹ ਜ਼ਰੂਰੀ ਨਹੀਂ ਆਪਾਂ ਵੀ ਸਾਰੀਆਂ ਉਵੇਂ ਹੀ ਆ।
ਜੀ। ਜੀ ਜੀ ਜੀ।
ਬਾਕੀ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆਉਣਗੀਆਂ, ਉਹ ਤਾਂ ਦੱਸ ਹੀ ਨਹੀਂ ਰਿਹਾ ਕੋਈ।
ਨਹੀਂ ਦੱਸਦਾ ਜੀ। ਇਹਦਾ ਸ਼ੁਰੂਆਤੀ ਜਿਵੇਂ ਕੋਈ ਮੰਜ਼ਿਲ ਤੇ ਤੁਰਨ ਦੇ ਲਈ ਮਿੱਤਰੋ ਹੁਣ ਪੈਰ ਤਾਂ ਖਿਸਕਦਾ ਹੀ ਹੈ। ਜੇ ਉਹਨੂੰ ਮੰਨ ਲਓ ਆਪਾਂ ਤਿਲਕਣ ਤੋਂ ਬਚਾਵਾਂਗੇ ਤਾਂ ਉਹ ਆਪਣੇ ਵੱਸ ਹੀ ਆ, ਆਪਾਂ ਕਿਵੇਂ ਤੁਰਨਾ, ਇਹ ਗੱਲ ਆ, ਕਿਉਂਕਿ ਤਿਲਕਣ ਨੇ ਤਿਲਕਣ ਹੀ ਰਹਿਣਾ, ਤੁਰਨ ਦਾ ਤਰੀਕਾ ਆਪਣਾ ਹੋਣਾ ਚਾਹੀਦਾ। ਮਿੱਤਰੋ, ਬਹੁਤ ਬਹੁਤ ਤੁਹਾਡਾ ਸਾਰਿਆਂ ਭਰਾਵਾਂ ਦਾ ਇੱਕ ਵਾਰੀ ਤੋਂ ਵੀਰੇ ਫਿਰ ਧੰਨਵਾਦ ਕਰਦਾ। ਜਿਹੜੇ ਅੰਕਲ ਜੀ ਹੁਣਾਂ ਤੋਂ ਪਸ਼ੂ ਲੈ ਕੇ ਚੱਲੇ, ਉਹਨਾਂ ਨੂੰ ਵਧਾਈ ਦਿੰਦਾ। ਤੇ ਦੂਜੀ ਗੱਲ ਇਹ ਆ ਵੀ ਬਾਈ ਜੇ ਤੁਸੀਂ ਲੈ ਕੇ ਚੱਲੇ ਆ ਤੇ ਅੰਕਲ ਦੀ ਗੱਲ ਇੱਕ ਨੋਟ ਕਰਕੇ ਚੱਲਿਓ ਵੀ ਲੇਬਰ ਤੇ ਡਿਪੈਂਡ ਕਰਕੇ ਨਾ ਲਿਆ ਜੇ, ਇਹ ਚੀਜ਼ ਸੋਚ ਕੇ ਰੱਖੋ। ਪਰਿਵਾਰ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ। ਇੱਕ ਸੱਚ ਗੱਲ ਹੋਰ ਰਹਿ ਗਈ ਸੀ, ਆਪਣੇ ਆਂਟੀ ਜੀ ਉਹਨਾਂ ਨੂੰ ਕਿਹੜਾ ਅਵਾਰਡ ਮਿਲਿਆ ਹੋਇਆ ਜੀ?
ਉਹਨਾਂ ਨੂੰ CM award ਮਿਲਿਆ ਜੀ, ਮੁੱਖ ਮੰਤਰੀ ਅਵਾਰਡ।
ਜੀ।
ਪੰਜਾਬ ਦੀ ਪਹਿਲੀ ਕਿਸਾਨ ਔਰਤ ਸੀ ਜਿਹਨੂੰ ਇਹ ਅਵਾਰਡ ਮਿਲਿਆ ਜੀ ਬਰੀਡ ਦੇ ਵਿੱਚ।
ਬਰੀਡ ਦੇ ਵਿੱਚ।
ਹਾਂਜੀ, ਮੇਰੇ ਨਾਲੋਂ ਜ਼ਿਆਦਾ ਹੀ ਉਹਦਾ ਇੰਟਰਸਟ ਹੈ ਇਹਦੇ ਵਿੱਚ।
ਜੀ।
ਉਹਦੇ ਕਰਕੇ ਹੀ ਸਾਰਾ ਕੁਝ ਹੋਇਆ ਜੀ। ਤੇ ਬਾਕੀ ਹੁਣ ਉਹ ਸੱਟ ਵੱਜ ਗਈ ਸੀ, 6 ਮਹੀਨੇ ਬੈੱਡ ਤੇ ਰਹੀ ਉਹ।
ਜੀ ਜੀ।
ਤੇ ਹਾਂਜੀ।
ਵੀ ਉਹਨਾਂ ਦਾ ਪੂਰਾ ਸਹਿਯੋਗ ਆ ਮੰਨ ਲਓ। ਵੀ ਮੈਂ ਕਹਿਣ ਤੋਂ ਭਾਵੇਂ ਮਿਹਨਤ ਸਾਰਾ ਪਰਿਵਾਰ ਨੇ ਕੀਤੀ ਹੈ, ਫਿਰ ਅੱਜ ਜਾ ਕੇ
ਬਹੁਤ ਬਹੁਤ ਧੰਨਵਾਦ ਯੂਨੀਵਰਸਿਟੀ ਵਾਲਿਆਂ ਦੇ ਜਿਨ੍ਹਾਂ ਨੇ ਸਾਨੂੰ ਪਛਾਣਿਆ।
ਪਛਾਣਿਆ, ਸਹੀ ਗੱਲ ਆ ਜੀ।
ਹਾਂਜੀ।
ਵੀ ਮਤਲਬ ਕਦਰ ਕੀਤੀ ਜਿਹਨਾਂ ਨੇ ਸਾਨੂੰ ਇੱਜ਼ਤ ਦਿੱਤੀ ਹੈ।
ਹਾਂਜੀ, ਕਦਰ ਕੀਤੀ ਸਾਡੇ ਬਰੀਡ ਦੀ।
ਅੱਛਾ ਅੰਕਲ ਜੀ, ਇਹ ਫਾਰਮ ਕਿੰਨੇ ਦਾਇਰੇ ਦੇ ਵਿੱਚ ਬਣਾਇਆ ਹੋਇਆ?
ਇਹ 5 ਕਨਾਲ ਦੇ ਵਿੱਚ ਵਿੱਚ ਹੈ ਜੀ।
5 ਕਨਾਲ ਦੇ ਵਿੱਚ।
ਹਾਂਜੀ।
ਤੇ ਆਹ ਜਿਹੜਾ ਸ਼ੈੱਡ ਆ ਫਿਰ ਇਹ ਕਿੰਨੇ ਦਾ ਵਾ?
ਸ਼ੈੱਡ ਹੈਗਾ ਇਹ 60 ਫੁੱਟ ਇੱਕ ਪਾਸਾ, 84 ਫੁੱਟ ਇੱਕ ਪਾਸਾ।
ਇਹ 84 ਫੁੱਟ ਇੱਕ ਪਾਸਾ, 60 ਫੁੱਟ ਇੱਕ ਪਾਸਾ ਹੈਗਾ। ਵੀ ਮੰਨ ਲਓ ਇੱਕ ਵਧੀਆ ਸਕੂਨ ਮਿਲਦਾ ਹੋਊਗਾ, ਹਨਾ?
ਨਹੀਂ, ਇਹ ਮੈਂ ਹੁਣ ਕਾਫੀ ਇੱਥੇ ਸਰਕਾਰੀ ਟੂਰ ਵੀ ਆਉਂਦੇ ਰਹਿੰਦੇ ਸਾਡੇ ਗਿੱਲਾਂ ਤੋਂ ਆ ਕੇ ਜਾਂ ਹੋਰ ਵੀ।
ਜੀ। ਜੀ।
ਉਹਨਾਂ ਨੂੰ ਮੈਂ ਦੱਸਦਾ ਵੀ ਇਹ ਸ਼ੈੱਡ ਕਾਮਯਾਬ ਨਹੀਂ ਮੱਝਾਂ ਵਾਸਤੇ।
ਅੱਛਾ ਜੀ, ਕੀ ਕਾਰਨ ਇਹਦੇ ਵਿੱਚ?
ਇਹਦੇ ਇੱਕ ਤਾਂ ਸਭ ਤੋਂ ਵੱਡੀ ਸਿਆਲ ਦੇ ਵਿੱਚ ਸਮੱਸਿਆ ਜੀ ਠਰਦਾ ਬਹੁਤ ਜ਼ਿਆਦਾ।
ਇਹ ਮਤਲਬ ਜਿਹੜੀ ਉਦੋਂ ਗਰਮੈਸ਼ ਨਹੀਂ ਪਸ਼ੂ ਨੂੰ, ਠੰਡ ਪੈਦਾ ਕਰਦਾ।
ਹਾਂਜੀ, ਇਹ ਇੱਕ ਮੱਛਰ ਤੇ ਜਿਹੜੀ ਮੋਟੀ ਮੱਖੀ ਹੈ ਜੀ, ਉਹ ਇੰਨਾ ਤੰਗ ਕਰਦੀ ਹੈ ਵੀ ਪੁੱਛੋ ਹੀ ਨਾ ਜੀ।
ਜੀ। ਜੀ, ਤੇ ਉਹਦੇ ਲਈ
ਬਾਕੀ ਹੋਰ ਗਰਮੀ ਵੱਲੋਂ ਨਹੀਂ ਇਹ ਤੰਗ ਕਰਦਾ, ਇਹਨਾਂ ਸਮੱਸਿਆ ਵੱਲੋਂ।
ਇਹ ਫਿਰ ਅੰਕਲ ਜੀ ਇਹਦਾ ਕਿਹੜਾ ਕਾਨਿਆਂ ਵਾਲਾ ਪਾਵੇ ਜੀ?
ਕਾਨਿਆਂ ਵਾਲਾ ਤਾਂ ਮੈਂ ਕੁਛ ਨਹੀਂ ਕਹਿੰਦਾ, ਉਹ ਤਾਂ ਆਪੋ ਆਪਣੀ ਚੁਆਇਸ ਆ।
ਜੀ।
ਬਾਕੀ ਜਿਵੇਂ ਜਿਵੇਂ ਪਾਕਿਸਤਾਨ ਦੇ ਵਿੱਚ ਸ਼ੈੱਡ ਆ ਜਾਂ CIRB Hisar ਪੁਰਾਣੇ ਸ਼ੈੱਡ ਆ ਜਾਂ ਯੂਨੀਵਰਸਿਟੀ ਦੇ ਵਿੱਚ ਬੰਦ ਸ਼ੈੱਡ ਹੋਵੇ ਤਾਂ ਵਧੀਆ।
ਜੀ। ਬੰਦ ਸ਼ੈੱਡ ਹੋਵੇ।
ਮੇਨ ਕੰਮ ਮੱਖੀ ਮੱਛਰ ਆ, ਉਹ ਨਹੀਂ ਮੈਥੋਂ ਵੇਖ ਕੇ ਚੱਲਿਆ ਜਾਂਦਾ।
ਕਵਰ ਹੋਵੇ ਵੀ ਜੇ ਤੁਸੀਂ ਰੱਖਣਾ ਵਾ, ਜਾਲੀ ਜੂਲੀ ਦਾ ਪ੍ਰਬੰਧ ਪਹਿਲਾਂ ਕਰੋ, ਹਨਾ?
ਹਾਂਜੀ। ਹਾਂਜੀ, ਜਾਲੀ ਜੂਲੀ ਦਾ।
ਵੀ ਜਿਵੇਂ ਮੱਛਰਦਾਨੀ ਕਹਿ ਦਿੰਦੇ ਆਪਾਂ, ਉਹ ਚੀਜ਼ਾਂ ਪਹਿਲਾਂ ਮੇਨਟੇਨ।
ਹਾਂਜੀ।
ਮੱਛਰ ਨਾਲ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਜੀ, ਆਪਾਂ ਹੁਣ ਚੈਨ ਨਾਲ ਨਾ ਰਾਤ ਨੂੰ ਸੋਈਏ ਆਪਾਂ ਤੇ ਆਪਣਾ ਸਰੀਰ ਆ ਜਿਹੜਾ ਥਕਾਵਟ 'ਚ ਰਹਿੰਦਾ।
ਮੱਛਰ ਨਾਲੋਂ ਤਾਂ ਮੋਟੀ ਮੱਖੀ ਵਾਲਾ ਤੰਗ ਕਰਦੀ ਹੈ ਜੀ।
ਬਾਹਲੀ ਮੱਖੀ ਆ। ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਬਹੁਤ ਹੀ ਜ਼ਿਆਦਾ ਜੀ ਉਹਦਾ।
ਸਹੀ ਗੱਲ ਆ ਜੀ। ਇਹਦੇ ਨਾਲ ਮੇਰਾ ਦੁੱਧ ਤੇ ਵੀ ਅਸਰ ਪੈਂਦਾ, ਖੁਰਾਕ ਤੇ ਵੀ, ਪਸ਼ੂ ਨੂੰ ਰੈਸਟ ਹੀ ਨਹੀਂ ਮਿਲਦੀ, ਹਨਾ?
ਪੈਂਦਾ ਜੀ, ਬਹੁਤ ਨਹੀਂ ਮਿਲਦੀ।
ਹੁਣ ਦਿਨੇ ਮਹੀਆਂ ਤੁਹਾਡੀਆਂ ਦੇਖ ਰਿਹਾ ਮੈਂ, ਟੌਰਾਂ ਨਾਲ ਇੱਕ ਬੈਠੀਆਂ।
ਹਾਂਜੀ, ਰਾਤ ਨੂੰ ਤੱਪੀ ਜਾਣਾ ਜੀ।
ਹਾਂ, ਇਹਨਾਂ ਨੇ ਰਾਤ ਨੂੰ ਵਿਚਾਰੀਆਂ ਨੇ ਤੜਫੀ
ਹੁਣ ਛੱਪੜ 'ਚ ਭੱਜ ਭੱਜ ਵੜਨਾ ਆਪਣੇ
ਜਾਨ ਬਚਾਉਣ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਹੀ ਗੱਲ ਅੰਕਲ ਜੀ। ਅੱਛਾ ਅੰਕਲ ਜੀ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਨੰਬਰ ਤਾਂ ਦੇ ਸਕਦੇ ਆਪਾਂ?
ਨਹੀਂ, ਨੰਬਰ ਰਹਿਣ ਹੀ ਦਿਓ ਜੀ।
ਰਹਿਣ ਦੀਏ।
ਐ ਆਪਦੇ ਕੋਲੇ ਟਾਈਮ ਨਹੀਂ ਹੁੰਦਾ ਇੰਨਾ।
ਨਹੀਂ, ਤੁਸੀਂ ਕੋਈ ਐਂ ਦੇ ਦਿਓ।
ਮੁੜ ਕੇ ਕਈ ਵਾਰੀ ਚੱਕਿਆ ਨਹੀਂ ਜਾਂਦਾ, ਅਗਲਾ ਕਹਿੰਦਾ ਗਾਲਾਂ ਹੀ ਕੱਢਦਾ, ਫੋਨ ਨਹੀਂ ਚੱਕਦਾ ਸਾਡਾ, ਹੰਕਾਰਿਆ ਵੇ ਪਤਾ ਨਹੀਂ।
ਇਹ ਵੀ ਗੱਲ ਹੈਗਾ ਜੀ, ਜਿਵੇਂ ਹੁਣ ਸਾਡੇ ਤੋਂ ਨਹੀਂ ਕਿਸੇ ਅਗਲਾ ਕਹਿੰਦਾ ਹੰਕਾਰੇ ਹੋਏ ਆ।
ਹਾਂਜੀ, ਬਾਕੀ ਵਾਲੀ ਗੱਲ ਆ, ਮੇਰਾ ਤਕਰੀਬਨ ਹੈਗਾ ਹੀ ਸਾਰਿਆਂ ਕੋਲੇ ਫੋਨ ਨੰਬਰ, ਤੇ WhatsApp ਤੇ ਕਈ ਵਾਰੀ ਬੰਦੇ ਮੈਸੇਜ ਕਰ ਦਿੰਦੇ, ਉਹਨਾਂ ਦੁਬਾਰਾ ਲਾ ਵੀ ਲਈਦਾ।
ਹਾਂ, ਹਾਂਜੀ ਹਾਂਜੀ, ਵੀ ਹਾਂ ਵੀ ਮੇਰਾ ਰਿਪਲਾਈ ਤਕਰੀਬਨ ਜਿਹੜਾ ਜਾਣ ਪਛਾਣ ਵਾਲੇ ਉਹਨਾਂ ਕੋਲੇ ਤਾਂ ਹੈਗਾ ਹੀ ਹੈਗਾ।
ਹਾਂਜੀ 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 ਹਾਂਜੀ।
ਲੈ ਮਿੱਤਰੋ, ਨੰਬਰ ਨਹੀਂ ਮੈਂਸ਼ਨ ਕਰਨਾ ਕਿਉਂਕਿ ਨੰਬਰ ਦੀ ਤੁਹਾਨੂੰ ਦਿੱਕਤ ਦੱਸ ਹੀ ਦਿੱਤੀ, ਕਿਉਂਕਿ ਇੰਨੇ ਵੱਡੇ ਫਾਰਮ ਨੂੰ ਮੇਨਟੇਨ ਕਰਨਾ, ਉਹਨੂੰ ਸਾਂਭ ਸੰਭਾਲ, ਉਹਦੀ ਦੇਖ ਰੇਖ ਦੇ ਵਿੱਚ ਹੀ ਦੇਣਾ ਜਿਹੜਾ ਉਹ ਪੂਰਾ ਹੋ ਜਾਂਦਾ। ਤੇ ਗੱਲ ਕਰਨ ਦਾ ਸਮਾਂ ਕਿਤੇ ਤੁਹਾਡਾ ਟੂਰ ਲੱਗਿਆ, ਤੁਸੀਂ ਮਿੱਤਰੋ ਖੋਸੇ ਕੋਟਲੇ ਪਿੰਡ ਦੇ ਵਿੱਚ ਆ ਕੇ ਤੂਰ ਫਾਰਮ ਤੇ ਆ ਕੇ ਤੁਸੀਂ ਵਿਜ਼ਿਟ ਕਰਕੇ ਇੱਥੇ ਦੇਖ ਰੇਖ ਕਰ ਸਕਦੇ ਆ। ਜਿਹੜਾ ਕੋਈ ਸਿੱਖਣਾ ਵਾ, ਕੁਝ ਸਿੱਖਣ ਨੂੰ ਤੁਹਾਨੂੰ ਚਾਹੀਦਾ, ਸਲਾਹ ਲੈਣੀ ਆ, ਤਾਂ ਤੁਸੀਂ ਬਈ ਇੱਥੇ ਆ ਸਕਦੇ ਆ। ਬਹੁਤ ਬਹੁਤ ਤੁਹਾਡਾ ਸ਼ੁਕਰ ਹੈ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ। ਹੁਣ ਵੀਡੀਓ ਸ਼ੇਅਰ ਜ਼ਰੂਰ।